ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ? ਜ਼ਿਕਰੀਆ, ਆਪਾਂ ਅੱਜ ਤੱਕ ਬਾਈ Ranjit Singh dhadrian ਦੀ ਵੀਡੀਓ ਦੇਖੀ, ਉਹ ਵਿੱਚ ਕਹਿੰਦੇ ਨੇ ਕਿ ਜੀ ਮੇਰੇ ਨਾਂ ਕੋਈ ਜ਼ਮੀਨ ਨਹੀਂ, ਕੋਈ ਚੀਜ਼ ਨਹੀਂ ਹੈ।
ਹਾਂ, ਯਾਨੀ ਕਿ ਸਾਰੀ।
ਹਾਂਜੀ, ਲੇਕਿਨ ਅੱਜ ਇੱਕ ਐਸਾ ਆਪਾਂ ਇੰਟਰਵਿਊ ਲੈ ਕੇ ਆਏ ਆ, ਚੱਜ ਦਾ ਵਿਚਾਰ ਪ੍ਰੋਗਰਾਮ ਹੈ, ਉਹਨਾਂ ਉਹ ਇੰਟਰਵਿਊ ਕਰਾ ਕਰ ਰਹੇ ਨੇ ਸਵਾਰਨ ਤਨਹਾ ਸਾਹਿਬ।
ਸਵਾਰਨ ਟੈਨਾ, ਉਹ ਚੱਜ ਦਾ ਵਿਚਾਰ।
ਦੋ ਕਿੱਲੇ ਜ਼ਮੀਨ ਉਹ ਤੁਹਾਡੇ ਨਾਂ ਦੇ ਉੱਤੇ ਬੋਲਦੀ, ਤੁਸੀਂ ਹੁਣ ਤੱਕ ਝੂਠ ਬੋਲਿਆ। ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਆਪਣੀ ਸਾਰੀ ਜਾਇਦਾਦ ਜਿਹੜੀ ਉਹ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਕਰਵਾਤੀ। ਜੇਕਰ ਢੱਡਰੀਆਂ ਵਾਲਾ ਸਾਹਿਬ ਨੂੰ ਕਹਿੰਦੇ ਆ ਕਿ ਆਓ ਆਪਾਂ ਬੈਠ ਕੇ ਗੱਲ ਕਰਦੇ ਆ, ਤਾਂ ਉਦੋਂ ਉਹ ਕਹਿ ਦਿੰਦੇ ਵੀ ਸਮਾਂ ਨਹੀਂ।
ਹਾਂਜੀ, ਹਰ ਜਗ੍ਹਾ ਹੀ ਇਦਾਂ ਕੀਤਾ ਇਹਨਾਂ ਨੇ। ਮੈਂ ਅਮਰੀਕਾ ਗਿਆ, ਜਾਂ ਤਾਂ ਤੂੰ ਸਾਡੇ ਨਾਲ ਵਿਚਾਰ ਕਰ, ਨਹੀਂ ਤਾਂ ਤੇਰੇ ਅਸੀਂ ਪ੍ਰੋਗਰਾਮ ਨਹੀਂ ਹੋਣ ਦੇਣੇ। ਪ੍ਰੋਬਲਮ ਐਟੀਟਿਊਡ ਦੀ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਇੱਕ ਵਾਰ ਜੇ ਜਵਾਬ ਦੇ ਦਿੱਤਾ ਜਾਵੇ ਤੇ ਮਸਲਾ ਬਿਲਕੁਲ
ਕੀ ਪਤਾ ਮਸਲੇ ਹੱਲ ਹੀ ਹੋ ਜਾਣ।
ਅੱਜ ਤੱਕ ਸਾਨੂੰ ਤਾਂ ਸ਼ਬੀਲ ਲਾ ਕੇ ਬੰਦਾ ਮਾਰਿਆ, ਇੱਕ ਵਾਰ ਸਵਾਲ ਨਹੀਂ ਪੁੱਛਿਆ ਵੀ ਯਾਰ ਸ਼ਬੀਲ ਕਿਉਂ ਬਦਨਾਮ ਕੀਤੀ।
ਤੁਸੀਂ ਵਾਰ-ਵਾਰ ਇੱਕ ਗੱਲ ਕਹਿ ਰਹੇ ਹੋ ਕਿ ਪੰਥ ਦੇ ਵਿੱਚੋਂ ਕੱਲ ਨੂੰ ਛੇਕਣ ਦੀ ਥਾਂ ਤੇ ਅੱਜ ਛੇਕ ਦਿਓ, ਤੇ ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀ ਚੁਣੌਤੀ 'ਚ ਵਾਧਾ ਹੋ ਸਕਦਾ?
ਜਿਹੜੇ ਜਿਹੜੇ ਸਿੱਖ ਵਿਦਵਾਨਾਂ ਨੂੰ ਪੰਥ ਚੋਂ ਛੇਕਿਆ ਗਿਆ, ਕਾਲੇ ਫਗਾਨੇ ਵਰਗਿਆਂ ਦੇ ਇੰਟਰਵਿਊ ਨਹੀਂ ਆਈਆਂ।
ਤੁਹਾਡੀਆਂ ਤੇ ਉਹਨਾਂ ਦੀਆਂ ਆਪਸੀ ਕੋਈ ਨਿੱਜੀ ਕਿਹੜਾ ਨੇ ਜਿਨ੍ਹਾਂ ਨੂੰ ਸਿਰਫ ਇੱਕ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ ਤੇ ਇੱਕ ਦੂਜੇ ਨੂੰ ਸਿਰਫ ਭੰਡਿਆ ਜਾ ਰਿਹਾ ਹੈ।
ਸਾਹਮਣੇ ਬੈਠ ਕੇ ਸੰਵਾਦ ਦੇ ਵਿੱਚ ਯਕੀਨ ਨਹੀਂ ਰੱਖਦੇ, ਇੰਨੇ ਕੁ ਵਿਵਾਦ ਜੁੜ ਜਾਂਦੇ ਤੁਹਾਡੇ ਨਾਲ ਵੀ ਤੁਸੀਂ ਉਹਨਾਂ ਨੂੰ ਜੀ ਆਇਆਂ ਆਪੇ ਕਹਿ ਦਿੰਦੇ ਆ ਜਾਂ ਭੱਜ ਕੇ ਤੁਹਾਡੇ ਨਾਲ ਉਹ ਆਪੇ ਰਲ ਜਾਂਦੇ ਆ।
ਵਿਵਾਦ ਹੈ ਕੋਈ ਨਹੀਂ, ਵਿਵਾਦ ਬਣਾ ਲਿਆ ਜਾਂਦਾ ਜਾਣ ਬੁੱਝ ਕੇ ਉਹਨੂੰ ਇਸ ਤਰੀਕੇ ਸਿਰ ਪੇਸ਼ ਕੀਤਾ ਜਾਂਦਾ ਹੈ ਕਿ ਉਹ ਬੜੀ ਵੱਡੀ ਗੱਲ ਲੱਗਦੀ ਹੈ।
ਜੀ,
ਪ੍ਰਾਈਮ ਏਸ਼ੀਆ।
ਲਓ ਜੀ, ਹਾਜ਼ਰ ਹੈ ਚੱਜ ਦਾ ਵਿਚਾਰ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਏਸ਼ੀਆ ਟੀਵੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਚੱਜ ਦਾ ਵਿਚਾਰ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨ ਥਿੰਦ, ਮੇਰੇ ਨਾਲ ਨੇ ਸਵਰਨ ਸਿੰਘ ਟਹਿਣਾ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ, ਕੀ ਹਾਲ ਨੇ?
ਬਿਲਕੁਲ ਠੀਕ ਹੈ ਜੀ।
ਅੱਜ ਫਿਰ ਤੋਂ ਇੱਕ ਖਾਸ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹੋਏ ਹਾਂ।
ਬਿਲਕੁਲ ਜੀ, ਬੜਾ ਵੱਡਮੁੱਲਾ ਤੇ ਬਹੁਤ ਖਾਸਮ ਖਾਸ ਪ੍ਰੋਗਰਾਮ ਇਸ ਕਰਕੇ ਆ ਕਿਉਂਕਿ ਕਈ ਤਰ੍ਹਾਂ ਦੇ ਵਿਵਾਦਾਂ ਦੇ ਉੱਤਰ ਲੈਣੇ ਆ।
ਜੀ ਹੂੰ
ਦੇਖੋ, ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਬਹੁਤ ਸਾਰੇ ਗਾਇਕਾਂ, ਗੀਤਕਾਰਾਂ ਜਾਂ ਕਲਾ ਦੀਆਂ ਹੋਰ ਸਿਨਫਾਂ ਦੇ ਨਾਲ ਜੁੜੇ ਹੋਏ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਪਰ ਅੱਜ ਮਾਮਲਾ ਧਾਰਮਿਕ ਵੀ ਹੈ, ਅੱਜ ਇੱਕ ਉਸ ਵਿਅਕਤੀ, ਉਸ ਸ਼ਖਸੀਅਤ ਦੇ ਨਾਲ ਗੱਲਬਾਤ ਕਰਨੀ ਆ ਜਿਨ੍ਹਾਂ ਦੇ ਉੱਤੇ ਬਹੁਤ ਸਾਰੇ ਦੋਸ਼ਾਂ ਦੀ ਵਾਛੜ ਹੁੰਦੀ ਆ, ਜਾਂ ਕਹੀਏ ਵੀ ਉਹਨਾਂ ਦੇ ਨਾਲ ਵਿਵਾਦ ਜੁੜ ਜਾਂਦੇ ਆ, ਜਾਂ ਉਹਦੇ ਪਿੱਛੇ ਕੋਈ ਹੋਰ ਕਾਰਨ ਆ।
ਜੀ, ਜੀ। ਹੂੰ
ਉਹ ਬਹੁਤ ਸਾਰੇ ਸਵਾਲ ਆ ਜਿਹੜੇ ਮੇਰੇ ਚੇਤੇ ਦੇ ਵਿੱਚ ਗੂੰਜ ਰਹੇ ਆ, ਜਿਹਦੇ ਬਾਬਤ ਆਪਾਂ ਰਾਹ ਦੇ ਵਿੱਚ ਬਾਤ ਪਾਉਂਦੇ ਆਏ ਆ।
ਹੂੰ ਜੀ,
ਸੋ ਉਹਨਾਂ ਸਾਰੇ ਸਵਾਲਾਂ ਦੇ ਉੱਤਰ ਲੈਣੇ ਅੱਜ Ranjit Singh dhadrian ਵਾਲਿਆਂ ਦੇ ਕੋਲੋਂ, ਤੇ ਉਹਨਾਂ ਦੇ ਨਾਲ ਕੀ ਕੀ ਗੱਲਾਂ ਜੁੜੀਆਂ, ਕਿਉਂ ਕਿਉਂ ਜੁੜੀਆਂ ਤੇ ਕਦੋਂ ਕਦੋਂ ਜੁੜੀਆਂ ਤੇ ਕਿਵੇਂ ਕਿਵੇਂ ਜੁੜੀਆਂ, ਇਹਦੇ ਬਾਬਤ ਆਪਣੇ ਸਾਰੇ ਦਰਸ਼ਕ ਜਾਣਦੇ ਹੀ ਆ।
ਬਿਲਕੁਲ ਜੀ, ਹੂੰ ਜੀ, ਬਿਲਕੁਲ।
ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਪਹਿਲਾ ਰਸਮੀ ਸਵਾਲ ਜਿਹਦੇ ਨਾਲ ਮੁੱਢ ਵੱਜ ਜੇ, ਜੋ ਕਿ ਮੈਂ ਪਹਿਲਾਂ ਵੀ ਕੀਤਾ ਸੀਗਾ, ਕਿ ਤੁਹਾਨੂੰ ਮਿੱਤਰ ਕਹਿ ਕੇ ਸੰਬੋਧਨ ਕਰਾਂ, ਮੈਂ ਤੁਹਾਨੂੰ ਸੰਤ ਕਹਿ ਕੇ ਸੰਬੋਧਨ ਕਰਾਂ, ਜਾਂ ਵੱਡਾ ਭਰਾ ਕਹਿ ਕੇ ਸੰਬੋਧਨ ਕਰਾਂ, ਜਿਵੇਂ ਤੁਸੀਂ ਕਹੋ ਆਪਾਂ ਉਸ ਰੂਪ ਦੇ ਵਿੱਚ ਪ੍ਰਵਾਹ ਚਲਾ ਲੈਣਾ
ਹਾਂਜੀ ਹਾਂਜੀ ਹਾਂਜੀ। ਨਹੀਂ, ਆ ਬੜਾ ਵਧੀਆ ਜੀ, ਰਣਜੀਤ ਸਿੰਘ ਕਿਹਾ ਤੁਸੀਂ, ਮੇਰਾ ਨਾਂ ਲਿਆ, ਇਹ ਠੀਕ ਹੈ।
ਜੀ। ਜੀ, ਗੱਲਾਂ ਬੜੀਆਂ ਸਾਫ਼ ਤੇ ਸਪਸ਼ਟ ਕਰਾਂਗੇ ਜੀ,
ਹੂੰ।
ਹਾਂਜੀ
ਤੇ ਕਈ ਤਿੱਖੀਆਂ ਵੀ ਹੋਣਗੀਆਂ ਤੇ ਤੁਹਾਨੂੰ ਚੁਭਣ ਨਾ, ਇਸ ਗੱਲ ਦੀ ਅਸੀਂ ਆਸ ਕਰਦੇ ਹਾਂ।
ਹਾਂਜੀ ਹਾਂਜੀ, ਵਧੀਆ ਗੱਲ।
ਪਹਿਲੀ ਗੱਲ ਇਹ ਦੱਸੋ ਜੀ ਕਿ ਇੰਨੇ ਵਿਵਾਦ ਛਿੜਦੇ ਤੁਹਾਡੇ ਨਾਲ, ਇੰਨੇ ਕੁ ਵਿਵਾਦ ਜੁੜ ਜਾਂਦੇ ਤੁਹਾਡੇ ਨਾਲ, ਵੀ ਤੁਸੀਂ ਉਹਨਾਂ ਨੂੰ ਜੀ ਆਇਆਂ ਆਪੇ ਕਹਿ ਦਿੰਦੇ ਆ ਜਾਂ ਭੱਜ ਕੇ ਤੁਹਾਡੇ ਨਾਲ ਉਹ ਆਪੇ ਰਲ ਜਾਂਦੇ ਆ?
ਹਾਂਜੀ
ਕਦੇ ਕੋਈ ਵਿਵਾਦ, ਕਦੇ ਕਿਸੇ ਗੱਲ ਤੇ ਸਪਸ਼ਟੀਕਰਨ ਦਿੰਦੇ ਆ, ਉਹ ਸਪਸ਼ਟੀਕਰਨ ਚੋਂ ਨਵਾਂ ਸਵਾਲ ਨਿਕਲਦਾ, ਫਿਰ ਉਹਦਾ ਉੱਤਰ।
ਆਪੇ ਹੀ ਰਲ ਜਾਂਦਾ।
ਮੈਨੂੰ ਕਦੇ ਕਦੇ ਨਿੱਜੀ ਤੌਰ ਤੇ ਜਾਪਦਾ, ਅਸੀਂ ਗੱਲ ਵੀ ਕਰਦੇ ਹੁੰਦੇ ਆ ਕਿ ਪ੍ਰਚਾਰਕਾਂ ਨਾਲ ਪ੍ਰਚਾਰਕ ਹੀ ਭਿੜੀ ਜਾਂਦੇ ਆ, ਐਡੇ ਵੱਡੇ ਮਸਲੇ ਖੜੇ ਹੋ ਗਏ ਆ।
ਹਾਂਜੀ
ਅਸੀਂ ਏਕਤਾ ਦੀ ਗੱਲ ਕਰਦੇ ਸੀ, ਇੱਕ ਤੰਦ ਦੇ ਵਿੱਚ ਪਰੁੰਨੇ ਹੋਣ ਦੀ ਗੱਲ ਕਰਦੇ ਸੀ, ਪਰ ਹੈ ਨਹੀਂ, ਇੰਨੇ ਵਿਵਾਦ ਕਿਉਂ?
ਹਾਂਜੀ। ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ ਕਿ ਵਿਵਾਦ ਹੈ ਹੀ ਕੋਈ ਨਹੀਂ।
ਹੂੰ
ਜਿਹੜੇ ਬੰਦੇ ਸਾਨੂੰ ਮੈਨੂੰ ਸੁਣ ਰਹੇ ਆ ਲਗਾਤਾਰ ਪਿਛਲੇ ਚਾਰ ਪੰਜ ਸਾਲਾਂ ਤੋਂ ਸੁਣਿਆ, ਉਹ ਤਾਂ ਬੜੇ ਖੁਸ਼ ਨੇ।
ਹੂੰ ਹੂੰ
ਉਹ ਕਹਿੰਦੇ ਸਾਡੇ ਤਾਂ ਜ਼ਿੰਦਗੀ ਦੇ ਜਿਹੜੇ ਵਿਵਾਦ ਸੀ ਉਹ ਨਿਕਲ ਗਏ, ਸਾਡੇ ਵਹਿਮ ਨਿਕਲ ਗਏ, ਸਾਡੇ ਭਰਮ ਨਿਕਲ ਗਏ, ਅਸੀਂ ਤੇ ਉਲਝੇ ਹੋਏ ਸੀ, ਸਾਡੀ ਤੇ ਤਾਣੀ ਸੁਲਝ ਗਈ, ਸੌਖੇ ਹੋ ਗਏ ਅਸੀਂ।
ਹੂੰ ਹੂੰ
ਸਹੀ ਗੱਲ।
ਹੂੰ
ਸੋ ਇਸ ਕਰਕੇ ਵਿਵਾਦ ਹੈ ਕੋਈ ਨਹੀਂ, ਵਿਵਾਦ ਬਣਾ ਲਿਆ ਜਾਂਦਾ ਜਾਣ ਬੁੱਝ ਕੇ ਉਹਨੂੰ ਇਸ ਤਰੀਕੇ ਸਿਰ ਪੇਸ਼ ਕੀਤਾ ਜਾਂਦਾ ਹੈ ਕਿ ਉਹ ਬੜੀ ਵੱਡੀ ਗੱਲ ਲੱਗਦੀ ਹੈ।
ਜੀ। ਹੂੰ
ਐਸਾ ਹੈ ਕੁਛ ਨਹੀਂ, ਕਿਉਂਕਿ ਨਾਲੇ ਇੱਕ ਗਰੁੱਪ ਹੈ ਜੀ, ਹੁਣ ਹਜ਼ਾਰਾਂ ਸੰਗਤਾਂ ਸੁਣਨ ਵਾਸਤੇ ਆਉਂਦੀਆਂ, ਲੱਖਾਂ ਵੀ ਆ ਜਾਂਦੇ ਆ ਕਿਤੇ ਕਿਤੇ।
ਹੂੰ ਹੂੰ
ਹੁਣ ਸਾਰੇ ਲੋਕ ਸੁਣ ਰਹੇ ਹੁੰਦੇ ਆ, ਬੜੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਹੋ ਜਾਂਦਾ, ਪਰ ਉਹਦੇ ਵਿੱਚੋਂ ਕੋਈ ਕੱਟ ਵੱਢ ਕਰਕੇ ਬਣਾਇਆ ਜਾਂਦਾ ਵੀ ਆਹ ਵੇਖੋ ਜੀ ਇਦਾਂ ਕਹਿਤਾ, ਇਦਾਂ ਕਹਿਤਾ,
ਹੂੰ
ਹੂੰ
ਹਾਲਾਂਕਿ ਉਦਾਂ ਗੱਲ ਹੁੰਦੀ ਨਹੀਂ ਜਿੱਦਾਂ ਬਣਾ ਦਿੱਤੀ ਜਾਂਦੀ ਹੈ।
ਜੀ
ਹੂੰ
ਜਿਹੜੇ ਬੰਦੇ ਲਗਾਤਾਰ ਮੇਰੇ ਪ੍ਰੋਗਰਾਮ ਸੁਣਦੇ ਐ, ਦੀਵਾਨਾਂ ਵਿੱਚ ਆਉਂਦੇ ਐ, ਉਹ ਕਹਿੰਦੇ ਸਾਡੇ ਲਈ ਤਾਂ ਕੋਈ ਵਿਵਾਦ ਨਹੀਂ, ਸਾਡੇ ਤਾਂ ਸਾਰੇ ਸਵਾਲ ਹੀ ਹੱਲ ਹੋ ਗਏ।
ਹੂੰ
ਜਿੰਨੇ ਸਾਡੇ ਅੰਦਰ ਕੁਐਸਚਨ ਖੜੇ ਹੁੰਦੇ ਸੀ, ਧਰਮ ਕੀ ਹੈ, ਆਹ ਕੀ ਹੈ, ਰੱਬ ਕੀ ਹੈ, ਕਿੰਨੇ ਸਵਾਲ ਖੜੇ ਹੁੰਦੇ ਬਚਪਨ ਤੋਂ, ਸਪਿਰਚੁਅਲਿਟੀ, ਅਧਿਆਤਮਿਕਤਾ, ਰੂਹਾਨੀਅਤ, ਉਹ ਸਾਰੇ ਸਾਡੀਆਂ ਗੁੰਝਲਾਂ ਖੁੱਲ ਗਈਆਂ।
ਹੂੰ ਹੂੰ
ਹਾਂਜੀ
ਪਰ ਤੁਸੀਂ ਕਹਿੰਦੇ ਹੋ ਜੀ ਕਿ ਕੁਝ ਇੱਕ ਲੋਕ ਆ ਜਿਹੜੇ ਉਹ ਇਹੋ ਜਿਹੀਆਂ ਗੱਲਾਂ ਕਰਦੇ ਆ, ਪਰ ਉਹ ਤੁਹਾਡੇ ਨਾਲ ਸੰਬੰਧਿਤ ਹੀ ਕਿਉਂ ਕਰਦੇ ਆ?
ਜੀ।
ਪ੍ਰਚਾਰਕ ਤਾਂ ਹੋਰ ਵੀ ਬਹੁਤ ਸਾਰੇ ਆ।
ਨਹੀਂ, ਉਹਦਾ ਕਾਰਨ ਇਹ ਹੈ ਜੀ ਕਿ ਮੈਂ ਪਿਛਲੇ ਚਾਰ ਪੰਜ ਸਾਲ ਤੋਂ ਜ਼ਿਆਦਾ ਕਹਿ ਲਓ ਵੀ ਮੈਂ ਪ੍ਰੈਕਟੀਕਲ ਗੱਲ ਕਰਨ ਲੱਗਿਆ।
ਹੁਣ ਇੱਕ ਗੱਲ ਤਾਂ ਕਲੀਅਰ ਹੈ ਟਹਿਣਾ ਸਾਹਿਬ, ਜੇ ਹੁਣ ਆਪਾਂ ਗੱਲ ਕਰੀਏ, ਮੈਂ ਅੱਜ ਸਟੇਜ ਤੇ ਬਹਿ ਕੇ ਗੱਲ ਕਰ ਰਿਹਾ ਵੀ ਘੋੜਾ ਐਦਾਂ ਦਾ ਹੁੰਦਾ, ਆਹ ਚਾਰਾ ਖਾਂਦਾ, ਐਦਾਂ ਉਹ ਚੱਲਦਾ, ਐਦਾਂ ਦੀ ਉਹਦੀ ਸਪੀਡ ਹੁੰਦੀ ਹੈ, ਤੇ ਲੋਕ ਹੱਸਣਗੇ, ਉਹ ਕਹਿਣਗੇ ਯਾਰ ਚਲਾਉਂਦੇ ਤੇ ਮੋਟਰਸਾਈਕਲ ਲਾਗੂ ਜਿਹੜੀ ਗੱਲ ਹੋਣੀ ਹੈ ਉਹ ਕਰਨਾ ਸਟੇਜ ਤੇ ਬਹਿ ਕੇ,
ਹੂੰ
ਜੀ।
ਜੀ ਜੀ
ਉਹ ਗੱਲ ਕਰ ਸੌਖੀ ਹੋਵੇ। ਤੂੰ ਦੱਸ ਰਿਹਾ ਬਲਦਾਂ ਨਾਲ ਖੇਤੀ ਕਿੱਦਾਂ ਕਰਨੀ ਹੈ, ਮਸਲਾ ਟਰੈਕਟਰ ਦਾ ਅੱਜ
ਹੂੰ
ਹੂੰ
ਵੀ ਉਹਨੂੰ ਕਿੱਦਾਂ ਵਰਤਿਆ ਜਾਵੇ, ਉਹਦੇ ਉਹਦੇ ਬਾਰੇ ਸਾਡੇ ਨਾਲ ਤੁਸੀਂ ਗੱਲ ਕਰੋ।
ਜੀ
ਹਰ ਬੰਦਾ ਇਹ ਚਾਹੁੰਦਾ ਆ ਵੀ ਸਾਨੂੰ ਅੱਜ ਦੀ ਗੱਲ ਕੀਤੀ ਜਾਵੇ, ਅੱਜ ਦੀ ਮੇਰੀ ਲਾਈਫ ਕਿਵੇਂ ਹੋਵੇ।
ਸਹੀ।
ਉਹ ਇਸ ਕਰਕੇ ਜਿਹੜਾ ਹੈ ਗੱਲ ਆਪਾਂ ਕਰਦੇ ਆ, ਉਹ ਪ੍ਰੈਕਟੀਕਲ ਜਿਹੜੀ ਗੱਲ ਆ ਉਹਨੂੰ ਲੋਕ ਸੁਣਦੇ ਆ।
ਹੂੰ
ਜੀ
ਇਹ ਜਿਹੜੇ ਬੰਦੇ ਜਿੰਨੇ ਸਾਡਾ Dharmik ਸਾਰਾ ਹੀ ਢਾਂਚਾ, ਮੈਂ ਕਹਿਣਾ ਚਾਹੁੰਦਾ
ਹੂੰ
ਹੂੰ
ਸਾਰਾ ਹੀ, ਉਹ ਸਾਰੇ ਦਾ ਸਾਰਾ ਇਦਾਂ ਨਹੀਂ ਸੋਚਦਾ।
ਜੀ
ਉਹ ਜੋ ਹੋਇਆ ਉਹਦੇ ਤੇ ਡਿਸਕਸ਼ਨ ਕਰ ਰਿਹਾ,
ਜੀ,
ਹੂੰ
ਮੈਂ ਜੋ ਹੋਣਾ ਚਾਹੀਦਾ ਉਹਦੇ ਤੇ ਡਿਸਕਸ਼ਨ ਕਰਦਾ
ਉਹਦੇ ਤੇ ਕਰ ਦਿਓ। ਹੂੰ
ਪਰ ਤੁਹਾਨੂੰ ਐ ਨਹੀਂ ਲੱਗਦਾ ਵੀ ਇੰਨੇ ਜ਼ਿਆਦਾ ਸਪਸ਼ਟ ਹੋ ਕੇ ਵੀ ਤਾਂ ਗੱਡੀ ਨਹੀਂ ਤੁਰਦੀ, ਕਿਉਂਕਿ ਜਿਹੋ ਜਿਹਾ ਜ਼ਮਾਨਾ ਹੈ, ਜਿੰਨੇ ਸਵਾਲ ਤੁਹਾਡੇ ਉੱਪਰ ਹੋਣ ਲੱਗ ਗਏ ਨੇ, ਇੰਨੀ ਸਪਸ਼ਟਤਾ ਵੀ ਕਿਤੇ ਨਾ ਕਿਤੇ ਤਾਂ ਚੁੱਭ ਰਹੀ ਹੈ।
ਉਹ। ਹਾਂਜੀ ਹਾਂਜੀ। ਨਹੀਂ ਭੈਣ ਜੀ, ਜਿਹੜੀ ਜਿਹੜੇ ਨਾ ਜੀ ਸਪਸ਼ਟ ਹੋਵਾਂਗੇ ਨਹੀਂ ਤਾਂ ਗੱਲ ਕਲੀਅਰ ਹੋਣੀ ਨਹੀਂ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਜੀ
ਹੂੰ
ਜਿਹੜੀ ਵੀ ਗੱਲ ਤੁਹਾਡੀ ਹੋਣੀ ਚਾਹੀਦੀ ਹੈ ਬਿਲਕੁਲ ਕਲੀਅਰ ਤੇ ਸਪਸ਼ਟ ਹੋਣੀ ਚਾਹੀਦੀ ਹੈ, ਮੈਨੂੰ ਇਦਾਂ ਲੱਗਦਾ।
ਹੂੰ ਹੂੰ
ਜੀ
ਜੇ ਨਹੀਂ ਹੋਏਗਾ ਤਾਂ ਸੁਣਨ ਵਾਲਾ ਜਿਹੜਾ ਬੰਦਾ ਆ ਉਹ ਉਲਝਦਾ ਹੈ,
ਹੂੰ
ਹੂੰ
ਉਲਝਦਾ ਹੈ, ਔਰ ਅੱਜ ਤੱਕ ਉਲਝੇ ਹੀ ਹੋਏ ਆ।
ਹੂੰ
ਜੀ
ਖਾਸ ਕਰਕੇ ਜੀ ਤੁਸੀਂ ਦੇਖੋ ਸਾਡਾ Dharmik ਜਿਹੜਾ ਢਾਂਚਾ ਆ, ਜੇ ਤੁਸੀਂ ਵੇਖੋਗੇ ਬਿਨਾਂ ਗੋਲਕਾਂ ਭਰਨ ਤੋਂ, ਬਿਨਾਂ ਸੋਨਾ ਲਾਉਣ ਤੋਂ, ਬਿਨਾਂ ਪ੍ਰਧਾਨਗੀਆਂ ਚਮਕਾਉਣ ਤੋਂ,
ਹੂੰ
ਹੂੰ
ਬਿਨਾਂ ਇੱਕ ਦੂਜੇ ਦੇ ਸਰੋਪੇ ਪਾਉਣ ਤੋਂ ਜਾਂ ਬਿਨਾਂ ਕਿਸੇ ਲੰਗਰ ਤੇ ਤਰ੍ਹਾਂ ਤਰ੍ਹਾਂ ਦੇ ਰੋਟੀਆਂ ਖਾਣ ਤੋਂ ਬਿਨਾਂ ਅੱਜ ਸਾਡੇ ਕੋਲ ਵੱਖਰਾ ਕੀ ਆਇਆ? ਧਰਮ ਵਾਲੇ ਪਾਸਿਓਂ ਸਾਡਾ ਫਿਊਚਰ ਕੀ ਸੈੱਟ ਹੋਇਆ?
ਜੀ
ਵੀਹ ਪੱਚੀ ਸਾਲਾਂ ਵਿੱਚ ਅੱਜ ਸਕੂਲ ਆਏ ਐ, ਪੱਚੀਆਂ ਸਾਲਾਂ ਦੇ ਵਿੱਚ ਬੱਚੇ ਪੜ੍ਹਨ ਕਰਕੇ ਅੱਜ ਆਈਲੈਟਸ ਕਰਕੇ ਸੈਟਲ ਹੋ ਰਹੇ ਆ।
ਹੂੰ ਜੀ
ਹੂੰ
ਜੇ ਇਹੀ ਚੀਜ਼ਾਂ ਸਾਡੇ ਧਰਮ ਵਿੱਚ ਆਉਣੀਆਂ ਚਾਹੀਦੀਆਂ ਸੀ, ਐਜੂਕੇਸ਼ਨ ਨੂੰ ਮੁੱਖ ਰੱਖਣਾ ਚਾਹੀਦਾ ਸੀ,
ਜੀ
ਹੂੰ
ਇਹ ਢਾਂਚਾ ਨਹੀਂ ਆਇਆ, ਉਹਦਾ ਕੋਈ ਲਾਭ ਨਹੀਂ ਮਿਲਿਆ, ਸਪਸ਼ਟਤਾ ਨਾ ਹੋਣ ਕਰਕੇ ਹੀ ਹੈ।
ਹੂੰ
ਜੀ
ਸਪਸ਼ਟ ਹੋਈਏ, ਕੁਝ ਗੱਲਾਂ ਬਿਲਕੁਲ ਕਲੀਅਰ ਕਰੀਏ,
ਹੂੰ
ਹੂੰ
ਫਿਰ ਸੌਖਾ ਲੱਗਦਾ।
ਇੱਕ ਹੋਰ ਗੱਲ ਦੱਸੋ ਕਿ ਤੁਸੀਂ ਕਹਿੰਦੇ ਹੋ ਕਿ ਹਜ਼ਾਰਾਂ ਦੀ ਗਿਣਤੀ 'ਚ, ਕਈ ਵਾਰ ਲੱਖਾਂ ਦੀ ਗਿਣਤੀ ਦੇ ਵਿੱਚ ਵੀ ਲੋਕ ਸੁਣਨ ਆਉਂਦੇ ਆ।
ਜੀ ਹਾਂਜੀ।
ਚਲੋ ਚੰਗੀ ਗੱਲ ਆ, ਪਰ ਜਿਹੜੇ ਤੁਹਾਡੇ ਉੱਤੇ ਸਵਾਲ ਕਰਦੇ ਉਹ ਇਹ ਕਹਿੰਦੇ ਆ ਜੀ ਕਿ ਲੱਖਾਂ ਲੋਕਾਂ ਨੂੰ ਮਗਰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਧਾਰਨਾਵਾਂ ਜਿਹੜੀਆਂ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੇ ਰੂਪ ਦੇ ਵਿੱਚ ਪ੍ਰਸੰਗ ਬਣਾ ਕੇ, ਆਪਣੀ ਮਰਜ਼ੀ ਮੁਤਾਬਕ ਵਿਆਖਿਆ ਕਰਕੇ ਲੋਕਾਂ ਦੇ ਅੰਦਰ ਇੱਕ ਇਹੋ ਜਿਹੀ ਖਾਨਾ ਜੰਗੀ ਛੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ ਵਾਜਬ ਨਹੀਂ ਹੈ।
ਹੂੰ ਹੂੰ ਨਹੀਂ, ਉਹ ਜਿਹੜੀ ਗੱਲ ਹੈ ਨਾ ਜੀ ਆਪਣੇ ਤਰੀਕੇ ਨਾਲ ਅਰਥ ਕਰਨ ਦੀ, ਅੱਜ ਤੱਕ ਧਰਮ ਨੂੰ ਕਿੱਦਾਂ ਸਮਝਣਾ ਹੈ ਇਹ ਹਰ ਇੱਕ ਬੰਦੇ ਦਾ ਵੱਖਰਾ ਵੱਖਰਾ ਪੁਆਇੰਟ ਆਫ View ਹੈ।
ਹੂੰ ਹੂੰ ਹੂੰ
ਹਾਂਜੀ।
ਕੋਈ ਕਿਸੇ ਤਰ੍ਹਾਂ Gurbani ਨੂੰ ਸਮਝਦਾ, ਕੋਈ ਕਿਸੇ ਤਰ੍ਹਾਂ ਸਮਝਦਾ,
ਜੀ
ਹੂੰ
ਮੈਂ ਹੋਰ ਤਰ੍ਹਾਂ ਸਮਝਦਾ।
ਹੂੰ
ਹੁਣ ਅੱਜ ਤੱਕ ਇੱਕ ਗੱਲ ਆਪਾਂ ਪਿਛਲੀ ਵਾਰ ਵੀ ਕੀਤੀ ਸੀ, ਰੱਬ ਕਿਤੇ ਬੈਠਾ ਉਹ ਸਾਰਾ ਕੁਝ ਲਿਖ ਰਿਹਾ, ਉਹ ਸਾਰਾ ਕੁਝ ਕਰ ਰਿਹਾ,
ਹੂੰ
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 ਠੀਕ ਹੈ ਜੀ।
ਜੀ
ਮੈਂ ਕਹਿੰਦਾ ਵੀ ਨਹੀਂ, ਮੈਨੂੰ Gurbani ਇਦਾਂ ਸਮਝ ਲੱਗਦੀ ਹੈ ਕਿ ਸਾਰਾ ਕੁਝ ਹੀ ਰੱਬ ਹੈ, ਆਪਾਂ ਸਾਰੇ ਹੀ ਰੱਬ ਦਾ ਰੂਪ ਹਾਂ,
ਹੂੰ
ਜੀ
ਜੋ ਕਰਨਾ ਅਸੀਂ ਕਰਨਾ, ਜ਼ਿੰਦਗੀ ਦੇ ਡਿਸੀਜਨ ਅਸੀਂ ਲੈਣੇ ਨੇ, ਠੀਕ ਹੈ ਜੀ।
ਹੂੰ
ਹੁਣ ਪ੍ਰੈਕਟੀਕਲ ਕੀ ਹੈ?
ਲੌਜੀਕਲ ਕੀ ਹੈ, ਇਹ ਇਹ ਸਾਨੂੰ ਸੋਚਣਾ ਪੈਣਾ ਵੇਖਣਾ ਪੈਣਾ।
ਜੀ,
ਹੁਣ ਇਹ ਮੇਰੀ ਵਿਆਖਿਆ, ਉਹ ਕਿਸੇ ਹੋਰ ਨੇ ਵਿਆਖਿਆ ਕੀਤੀ ਹੈ। ਤੁਹਾਡੇ ਤੁਸੀਂ ਹੁਣ ਨਿਊਟਰਲ ਸਰੋਤੇ ਆ ਮੰਨ ਲਓ, ਤੁਸੀਂ ਮੈਨੂੰ ਸੁਣ ਰਹੇ ਆ, ਤੁਸੀਂ ਵੇਖਣਾ ਕਿ ਕਿਹੜੀ ਗੱਲ ਹੈ ਜਿਹੜੀ ਲਾਗੂ ਹੋ ਸਕਦੀ ਹੈ।
ਜੀ।
ਅਰਥ ਉਹ ਵੀ ਬੰਦਿਆਂ ਦੇ ਹੀ ਕੀਤੇ ਹੋਏ ਆ, ਹਰ ਕੋਈ ਗੱਲ ਆਖਰੀ ਸੱਚ ਨਹੀਂ। ਜੋ ਮੈਂ ਬੋਲਿਆ ਆਖਰੀ ਸੱਚ ਨਹੀਂ, ਆਉਣ ਵਾਲੇ ਵੀਹਾਂ ਤੀਹਾਂ ਸਾਲਾਂ 'ਚ ਹੋਰ ਤਰੀਕੇ ਦਾ ਪੁਆਇੰਟ ਆਫ View ਵੀ ਆ ਸਕਦਾ, ਉਦੋਂ ਵੀ ਵਧੀਆ ਪੁਆਇੰਟ ਆਫ View ਕੋਈ ਰੱਖ ਸਕਦਾ ਹੈ, ਜਿਹੜਾ ਕਿ ਸਮਝਣਾ ਜ਼ਰੂਰੀ ਹੈ।
ਹੂੰ ਹੂੰ
ਉਹ ਬੰਦਿਆਂ ਦੀ ਪ੍ਰੋਬਲਮ ਇਹ ਆ, ਉਹ ਕਹਿੰਦੇ ਜੋ ਬਣ ਗਿਆ, ਜੋ ਥਾਪ ਦਿੱਤਾ ਗਿਆ, ਜੋ ਅਰਥ ਕਰ ਦਿੱਤੇ ਗਏ,
ਹੂੰ ਹੂੰ
ਹੂੰ
ਉਹਨੂੰ ਨਵੇਂ ਐਂਗਲ ਤੋਂ ਨਹੀਂ ਸੋਚਿਆ ਜਾਣਾ ਚਾਹੀਦਾ।
ਹੂੰ
ਮੇਰਾ ਮੰਨਣਾ ਇਹ ਹੈ ਕਿ Gurbani ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝ ਸਕਦੇ ਹਾਂ।
ਜੀ
ਜਿਨ੍ਹਾਂ ਨੇ ਪਹਿਲਾਂ ਸਮਝਿਆ ਉਹ ਵੀ ਬੰਦੇ ਹੀ ਸੀ ਤੇ ਅਸੀਂ ਵੀ ਬੰਦੇ ਹਾਂ, ਸਾਨੂੰ ਵੀ ਹੱਕ ਹੈ ਤੇ ਸਾਡੇ ਤੋਂ ਬਾਅਦ ਵੀ ਹਰ ਬੰਦੇ ਨੂੰ ਹੱਕ ਹੈ ਕਿ ਉਹ ਆਪਣਾ ਪੁਆਇੰਟ ਆਫ View ਦਵੇ।
ਹੂੰ ਹੂੰ ਹੂੰ
ਨੰਬਰ ਉਹਨੂੰ ਮਿਲਣੇ ਹੈ, ਉਹਦਾ ਉਹਦੀ ਸੋਚ ਪ੍ਰੈਕਟੀਕਲ ਹੈ ਜਾਂ ਨਹੀਂ ਹੈ। ਮੈਂ ਕਹਾਂ ਗੁਰੂ ਸਾਹਿਬ ਇਦਾਂ ਕਹਿੰਦੇ ਆ, Gurbani ਦੇ ਅਰਥ ਆ, Gurbani ਦੇ ਅਰਥ ਆ, Gurbani ਗੁਰੂ ਸਾਹਿਬ ਇਦਾਂ ਕਹਿੰਦੇ, ਇਹ ਨਾ ਕਹੀਏ।
ਜੀ
ਹੂੰ
ਅਸੀਂ ਇਹ ਕਹੀਏ ਕਿ ਮੈਨੂੰ ਇਦਾਂ ਸਮਝ ਲੱਗੀ ਹੈ, ਮੇਰਾ ਪੁਆਇੰਟ ਆਫ View ਇਹ ਹੈ।
ਹੂੰ ਹੂੰ
ਉਹ ਪੁਆਇੰਟ ਆਫ View practical ਹੈ ਕਿ ਨਹੀਂ ਹੈ, ਉਹ ਓਪੀਨੀਅਨ ਪ੍ਰੈਕਟੀਕਲ ਹੈ ਕਿ ਨਹੀਂ ਹੈ, ਇਹ ਅਸੀਂ ਸੋਚਣਾ ਸੁਣਨ ਵਾਲਿਆਂ ਨੇ।
ਹੂੰ ਪਰ ਤੁਹਾਡੀਆਂ ਗੱਲਾਂ ਦੇ ਨਾਲ Dharmik ਭਾਵਨਾਵਾਂ ਭੜਕਦੀਆਂ, ਇਸ ਗੱਲ ਨੂੰ ਮੰਨਦੇ ਹੋ?
ਹੂੰ ਨਹੀਂ, ਉਹ ਜਿਹੜੇ ਬੰਦੇ ਪੁਜਾਰੀ ਹੈ, ਜਿਨ੍ਹਾਂ ਦਾ ਦੁਕਾਨਦਾਰੀ ਚੱਲਦੀ ਹੈ, ਉਹਨਾਂ ਦੀਆਂ ਭਾਵਨਾਵਾਂ ਤੇ ਭਟਕਣੀਆਂ ਹੀ ਨੇ।
ਹੂੰ ਹੂੰ
ਜਿਨ੍ਹਾਂ ਨੇ ਸੌ ਸੌ ਪਾਠ ਇਦਾਂ ਲਾਈਨ ਵਿੱਚ ਰੱਖੇ ਹੈ,
ਸਹੀ ਗੱਲ ਹੈ, ਸਹੀ ਗੱਲ।
ਹੂੰ
ਤਿੰਨ ਹਜ਼ਾਰ ਪਾਠੀਆਂ ਨੂੰ ਦੇ ਦਿੱਤਾ, ਪੰਜ ਪੰਜ ਸੱਤ ਸੱਤ ਹਜ਼ਾਰ ਬਾਬੇ ਜੇਬ 'ਚ ਪਾ ਲੈਂਦੇ, ਇੱਕ ਪਾਠ ਚੋਂ ਬਚ ਜਾਂਦਾ, ਸੌ ਪਾਠ ਰੱਖ ਲਿਆ ਸੱਤ ਲੱਖ, ਇਦੋਂ ਵਧੀਆ ਬਿਜ਼ਨਸ ਕੋਈ ਨਹੀਂ।
ਜੀ ਹੂੰ
ਹੂੰ
ਉਹਨਾਂ ਦੀਆਂ ਭਾਵਨਾਵਾਂ ਤਾਂ ਭਟਕਣੀਆਂ ਹੀ ਭਟਕਣੀਆਂ ਨੇ।
ਜੀ
ਹੂੰ ਹੂੰ
ਉਹਨਾਂ ਨੂੰ ਇਹ ਲੱਗਦਾ ਵੀ ਇਹਦੇ ਨਾਲ ਸਾਡੀ, ਪਰ ਇਹਦੇ ਨਾਲ ਬੱਚਿਆਂ ਦਾ ਫਿਊਚਰ ਬਣਨਾ ਆ, ਉਹ ਤੇ ਬੜੇ ਖੁਸ਼ ਨੇ, ਉਹ ਤੇ ਰਾਜੀ ਨੇ
ਦੁਕਾਨਦਾਰੀ ਬੰਦ ਹੋਏਗੀ।
ਜੀ।
ਸਾਰੇ।
ਹੂੰ
ਹਾਂਜੀ
ਪਰ ਤੁਸੀਂ ਕਹਿੰਦੇ ਹੋ ਤੁਸੀਂ ਤਰਕ ਨਾਲ ਗੱਲ ਕਰਦੇ ਹੋ, ਲੌਜੀਕਲੀ ਗੱਲ ਕਰਦੇ ਹੋ, ਪਰ ਤੁਹਾਡੇ ਉੱਤੇ ਬਾਰ-ਬਾਰ ਇਹ ਦੋਸ਼ ਲੱਗਦਾ ਵੀ ਤੁਸੀਂ ਕੱਚੀ ਬਾਣੀ ਪੜ੍ਹਦੇ ਹੋ, ਤੁਸੀਂ ਜੋ ਅਸਲ ਦੇ ਵਿੱਚ Gurbani ਕਹਿੰਦੀ ਹੈ ਉਹਦੀ ਵਿਆਖਿਆ ਨਹੀਂ ਕਰਦੇ, ਤੁਸੀਂ ਕੱਚੀ ਬਾਣੀ ਪੜ੍ਹਦੇ ਹੋ।
ਹਾਂਜੀ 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 ਹਾਂ ਹੂੰ
ਉਹ
ਆਪਣੇ ਆਪਣੇ ਰੂਪ ਦੇ ਵਿੱਚ ਹਰ ਗੱਲ ਨੂੰ ਪੇਸ਼ ਕਰਦੇ ਆ, ਇੱਕ ਨਵੀਂ ਕਹਾਣੀ ਬਣਾ ਕੇ ਪੇਸ਼ ਕਰਦੇ ਹੋ, ਵੱਡਾ ਮਸਲਾ ਇਹ ਚੁੱਕਦੇ।
ਹੂੰ ਨਹੀਂ, ਉਹ ਤਾਂ ਉਹ ਚੁੱਕਦੇ ਆ ਨਾ ਜੀ, ਉਹਨਾਂ ਨੇ ਤਾਂ ਮੈਂ ਆਪਣੀ ਗੱਲ ਐਕਸਪਲੇਨ ਕਰਦਾ, ਪੂਰਾ ਸਿਨਾਰੀਓ ਵੇਖੋ।
ਹੂੰ
ਮੈਂ ਜਿਹੜੀ ਗੱਲ ਕਰ ਰਿਹਾ ਉਹ ਗੱਲ ਵਿੱਚ ਮੈਂ ਕਹਿਣਾ ਕੀ ਚਾਹੁੰਦਾ। ਜੇ ਤੁਸੀਂ ਪੂਰਾ ਪ੍ਰੋਗਰਾਮ ਆਪਾਂ ਸੁਣਾਂਗੇ,
ਹੂੰ
ਜੀ
ਦੋ ਘੰਟੇ ਦਾ ਮੈਂ ਪ੍ਰੋਗਰਾਮ ਕਰਦਾ, ਸਾਰਾ ਕੁਝ ਇੰਟਰਨੈਟ ਤੇ ਪਿਆ, ਅੱਜ ਕੋਈ ਲੁਕਿਆ ਤਾਂ ਹੈ ਨਹੀਂ।
ਹੂੰ
ਹੈ ਜੀ। ਉਹ ਆਪਣੀ ਗੱਲ ਕਰਦਿਆਂ ਮੈਂ Gurbani ਨੂੰ ਆਪਣੇ ਤਰੀਕੇ ਸਿਰ ਐਕਸਪਲੇਨ ਕਰਦਾ। ਕੱਚੀ ਬਾਣੀ ਦੀ ਗੱਲ ਆ, ਉਹ ਮੈਂ ਸਪਸ਼ਟ ਕਹਿੰਦਾ ਵੀ ਇੱਕ ਗੱਲ ਆਪਾਂ ਕਹਿੰਦੇ ਕਹਿੰਦੇ ਆਪਾਂ ਉਹਨੂੰ ਗਾ ਕੇ ਕਹਿ ਦਿੰਦੇ ਆ, ਕੋਈ ਵੀ ਗੱਲ ਹੈ, ਉਹ ਹੈ ਕਿ ਉਹ ਧਾਰਨਾ ਹੈ, ਉਹ ਬਾਣੀ ਨਹੀਂ ਹੈਗੀ,
ਜੀ ਹੂੰ ਜੀ ਹੂੰ
ਹੂੰ
ਉਹ ਇੱਕ ਕਵਿਤਾ ਹੈ, ਕਵਿਤਾ ਦਾ ਇੱਕ ਰੂਪ ਹੈ, ਇੱਕ
ਜੀ
ਹੂੰ
ਉਹਦੀ ਵੰਨਗੀ ਹੈ। ਅਸੀਂ ਇੱਕ ਕਵਿਤਾ ਦੀ ਗੱਲ ਕਰਦਿਆਂ ਕਰਦਿਆਂ ਉਹਦੀ ਇੱਕ ਲਾਈਨ ਬੋਲ ਕੇ ਗਾ ਕੇ ਕਹਿ ਦਿੰਦੇ ਆ, ਉਹ ਬਾਣੀ ਨਹੀਂ ਬਣ ਜਾਂਦੀ।
ਹੂੰ
ਹੂੰ
Gurbani Gurbani ਹੋਈ ਹੈ।
ਹੂੰ
ਜੀ।
ਹਾਂਜੀ
ਇੱਕ ਮੈਨੂੰ ਦੱਸੋ ਕਿ ਅੱਜ ਕੱਲ ਜਿਹੜਾ ਤਾਜ਼ਾ ਭਖਦਾ ਮੁੱਦਾ ਉਹ ਤੁਹਾਡੀ ਜਾਇਦਾਦ ਦੇ ਨਾਲ ਸੰਬੰਧਿਤ ਹੈ।
ਹਾਂਜੀ ਹਾਂਜੀ
ਤੁਹਾਡੀ ਜਾਇਦਾਦ ਦੇ ਉੱਤੇ ਸਵਾਲ ਖੜੇ ਹੋਏ ਆ।
ਹਾਂਜੀ।
ਤੁਸੀਂ ਪਿਛਲੇ ਲੰਮੇ ਸਮੇਂ ਤੋਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਆਪਣੀ ਸਾਰੀ ਜਾਇਦਾਦ ਜਿਹੜੀ ਮੇਰਾ ਖਿਆਲ ਦੋ ਸੌ ਵਿੱਘੇ, ਹਾਂ ਡੇਢ ਸੌ ਵਿੱਘਾ, ਉਹ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਕਰਵਾਤੀ।
ਨਾ ਡੇਢ ਸੌ ਵਿੱਘਾ,
ਪਚੱਤਰ ਕਿੱਲੇ।
ਪਰ ਸਵਾਲ ਕਰਤਾ ਨੇ ਜਿਹੜੇ ਉਹ ਇਹ ਗੱਲ ਕਹਿ ਰਹੇ ਆ ਕਿ ਦੋ ਕਿੱਲੇ ਜ਼ਮੀਨ ਉਹ ਤੁਹਾਡੇ ਨਾਂ ਦੇ ਉੱਤੇ ਬੋਲਦੀ, ਤੁਸੀਂ ਹੁਣ ਤੱਕ ਝੂਠ ਬੋਲਿਆ।
ਹੂੰ ਮੈਂ ਉਹ ਗੱਲ ਚੰਗੀ ਤਰ੍ਹਾਂ ਕਲੀਅਰ ਕੀਤੀ ਹੈ। ਦਮਦਮੀ ਟਕਸਾਲ ਦੇ ਬੁਲਾਰੇ ਸਰਚਾਂਦ ਸਿੰਘ ਉਹ ਅਕਾਲੀ ਦਲ ਸੁਖਬੀਰ ਇਹਨਾਂ ਦੇ ਵਿਕਰਮ ਸਿੰਘ ਮਜੀਠੀਆ ਦੇ ਵੀ ਉਹ ਪੀਏ ਰਹੇ ਆ।
ਜੀ, ਅੱਛਾ ਜੀ।
ਉਹਨਾਂ ਨੇ ਇਹ ਇਲਜ਼ਾਮ ਲਾਇਆ ਵੀ ਢੱਡਰੀਆਂ ਵਾਲੇ ਦਾ ਹੁਣ ਹੋਇਆ ਪਰਦਾ ਫਾਸ਼ ਵੀ ਦੋ ਕਿੱਲੇ ਜ਼ਮੀਨ ਇਹਦੇ ਨਾਂ ਬੋਲਦੀ ਹੈ।
ਹਾਂ।
ਹੂੰ
ਤਾਂ ਮੈਂ ਉਹਦੇ ਉੱਤੇ ਆਪਣੀ ਗੱਲ ਕਹੀ ਵੀ ਹੈ ਕਿ ਉਹਦੇ ਉੱਤੇ ਲੋਨ ਸੀ, ਤੇ ਜਿਹੜੀ ਪ੍ਰਾਪਰਟੀ ਦੇ ਉੱਤੇ ਲੋਨ ਹੁੰਦਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਨਹੀਂ ਚੜ੍ਹ ਸਕਦੀ ਓਨਾ ਚਿਰ ਉਹਦਾ
ਅੱਛਾ ਜੀ।
ਓ
ਹੂੰ।
ਜਿਹੜਾ ਹੁੰਦਾ ਜੀ ਉਹ ਇੰਤਕਾਲ, ਹਾਂ, ਉਹ ਨਹੀਂ ਬਣਦਾ।
ਮਾਲਕਾਨਾ ਹੱਕ ਨਹੀਂ ਬਦਲ ਸਕਦਾ।
ਹੂੰ
ਜੀ।
ਉਹ ਜਦੋਂ ਹੁਣ ਕਲੀਅਰ ਹੋ ਗਿਆ ਸੀ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਚੜ੍ਹ ਜਾਣੀ ਹੈ।
ਹੂੰ
ਜਿੱਦਣ ਤੀਹ ਕਿੱਲੇ ਮੈਂ ਕਰਾ ਕੇ ਆਇਆ, ਆਪਣੇ ਨਾਂ ਤੋਂ ਲਵਾ ਕੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਕਰਾ ਕੇ ਆਇਆ, ਤੇ ਮੇਰੇ ਲਈ ਦੋ ਕਿੱਲਿਆਂ ਦੀ ਪ੍ਰੋਬਲਮ ਥੋੜਾ ਸੀ।
ਓਏ ਹੋਏ ਹੋਏ ਹੋਏ,
ਹੂੰ
ਉਹ ਤਾਂ ਨਾ ਕਰਜ਼ਾ ਹੋਣ ਕਰਕੇ ਉਹਦੇ ਉੱਤੇ ਨਹੀਂ ਚਾੜ੍ਹ ਸਕਿਆ, ਹੁਣ
ਸਹੀ ਗੱਲ।
ਹੂੰ
ਜੀ।
ਕਰਜ਼ਾ ਲਹਿ ਗਿਆ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਚੜ੍ਹ ਜਾਣੀ ਹੈ।
ਹੂੰ
ਇਹਨਾਂ ਨੇ ਕਹਿ ਤਾ ਇਹਦੇ ਨਾਲ ਪਰਦਾ ਫਾਸ਼ ਹੋ ਗਿਆ। ਉਹ ਮੈਂ ਆਪਣੀ ਗੱਲ ਚੰਗੀ ਤਰ੍ਹਾਂ ਕਲੀਅਰ ਕੀਤੀ ਹੈ।
ਹੂੰ ਪਰ ਇੰਟਰਨੈਟ ਦੇ ਉੱਤੇ ਇੱਕ ਹੋਰ ਸਵਾਲ ਉੱਠਿਆ ਕਿ ਬੇਸ਼ੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਕਰਵਾਤੀ ਹੈ, ਪਰ ਵਰਤੋਂ ਤਾਂ ਖੁਦ ਹੀ ਕਰ ਰਹੇ ਹੋ, ਇਹ ਵੀ ਸਵਾਲ ਉੱਠਿਆ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਵੀ ਸਵਾਲ ਬਣ ਸਕਦਾ।
ਨਹੀਂ, ਉਹ ਤਾਂ ਦੇਖੋ ਅਸੀਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਹੀ ਕਰਾ ਦੇਣ, ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਓ ਤੇ ਰਵੋ ਆਪ।
ਹੂੰ ਹੂੰ
ਮੈਂ ਤਾਂ ਸਰਚਾਨ ਸਿੰਘ ਉਹਨਾਂ ਨੂੰ ਵੀ ਕਹੀ ਇਹ ਗੱਲ
ਹੂੰ
ਜੀ।
ਵੀ ਜੇ ਤੁਹਾਨੂੰ ਲੱਗਦਾ ਵੀ ਰਹਿਣਾ ਤਾਂ ਆਪ ਹੀ ਹੈ ਤਾਂ ਤੁਸੀਂ ਗੁਰੂ ਗ੍ਰੰਥ
ਹੂੰ।
ਆਹੋ।
ਸਾਹਿਬ ਦੇ ਨਾਂ ਕਰਾਓ ਤੇ ਸਾਰੇ ਹੀ ਕਰਾਓ, ਰਹਿਣਾ ਤਾਂ ਤੁਸੀਂ ਖੁਦ ਹੀ ਹੈ।
ਹੂੰ
ਇੱਦਾਂ ਨਹੀਂ ਨਾ, ਪੁਆਇੰਟ ਇਹ ਹੈ ਕਿ ਮੇਰੇ ਮੇਰੇ ਪਰਿਵਾਰ, ਇਹ ਕੋਈ ਅੱਜ ਜੋ ਅਸਥਾਨ ਹੈ ਸਾਰਾ, ਹੁਣ ਮੈਂ ਕਿੰਨੀ ਜਗ੍ਹਾ ਤੇ ਰਹਿ ਰਿਹਾ,
ਹਾਂ, ਆਏ ਹਾਏ ਹਾਏ,
ਹੂੰ
ਮੇਰੀ ਜਗ੍ਹਾ ਕਿੰਨੀ ਹੈ, ਮੰਨ ਲਓ ਅੱਧੇ ਕਿੱਲੇ ਦੀ ਜਗ੍ਹਾ ਹੋਏਗੀ ਜਿਹਦੇ 'ਚ ਮੈਂ ਰਿਹਾਇਸ਼ ਹੈ ਮੇਰੀ, ਪਰ ਬਾਕੀ ਤਾਂ ਸਾਰੀ ਸੰਗਤ ਵਰਤ ਰਹੀ ਹੈ।
ਹੂੰ ਹੂੰ
ਲੰਗਰ ਹਾਲ ਬਣਿਆ, ਦਰਬਾਰ ਸਾਹਿਬ ਬਣਿਆ, ਹਸਪੀਟਲ ਬਣਿਆ, ਦੀਵਾਨ ਹਾਲ ਬਣਿਆ, ਹਰ ਚੀਜ਼ ਇੱਥੇ ਬਣੀ ਹੋਈ ਹੈ, ਉਹ ਸੰਗਤ ਯੂਜ਼ ਕਰ ਰਹੀ ਹੈ।
ਇੰਨਾ ਕੁਛ ਬਣਿਆ ਹੋਇਆ ਉੱਥੇ।
ਗੁਰੂ ਗ੍ਰੰਥ ਸਾਹਿਬ ਦੇ ਨਾਂ ਇਸ ਕਰਕੇ ਕਰਾਇਆ ਹੈ ਵੀ ਮੁੜ ਕੇ ਉਹ ਕਿਸੇ ਦੀ ਪਰਸਨਲ ਪ੍ਰਾਪਰਟੀ ਨਾ ਬਣ ਜਾਏ, ਉਹ ਸਾਰੇ ਦਾ ਸਾਰਾ ਇਸੇ ਤਰ੍ਹਾਂ ਚੱਲਦਾ ਰਹੇ ਪਏ।
ਹੂੰ ਇੱਕ ਹੋਰ ਸਵਾਲ ਸਮੇਂ-ਸਮੇਂ ਤੇ ਉੱਠਿਆ ਬਈ ਤੁਸੀਂ ਸਾਹਮਣੇ ਬੈਠ ਕੇ ਸੰਵਾਦ ਦੇ ਵਿੱਚ ਯਕੀਨ ਨਹੀਂ ਰੱਖਦੇ, ਕਿਉਂਕਿ ਕੁਝ ਕੁ ਆਲੋਚਕਾਂ ਦਾ ਇਹ ਕਹਿਣਾ ਕਿ ਜੇਕਰ ਢੱਡਰੀਆਂ ਵਾਲਾ ਸਾਹਿਬ ਨੂੰ ਕਹਿੰਦੇ ਆ ਕਿ ਆਓ ਆਪਾਂ ਬੈਠ ਕੇ ਗੱਲ ਕਰਦੇ ਆ, ਤਾਂ ਉਦੋਂ ਉਹ ਕਹਿ ਦਿੰਦੇ ਵੀ ਸਮਾਂ ਨਹੀਂ, ਜਿਵੇਂ ਕਿ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ, ਤੁਹਾਡੇ ਕੋਲੇ ਸਮਾਂ ਨਹੀਂ।
ਹਾਂਜੀ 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 ਹੂੰ ਹਾਂਜੀ
ਉਹ ਕਹਿੰਦੇ ਵੀ ਸੰਵਾਦ ਨਹੀਂ ਕਰਦੇ, ਇਸ ਕਰਕੇ ਸਵਾਲ ਪੈਦਾ ਹੁੰਦੇ ਆ।
ਹਾਂਜੀ। ਨਹੀਂ, ਉਹਦਾ ਕਾਰਨ ਇਹ ਹੈ ਕਹਿਣਾ ਜੀ, ਆਪਾਂ ਇੱਥੇ ਬੈਠੇ ਹਾਂ, ਤੁਸੀਂ ਮੇਰੇ ਤੋਂ ਸਵਾਲ ਕਰ ਰਹੇ ਆ,
ਜੀ।
ਹੂੰ
ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਮੇਰੇ ਤੋਂ ਕਿਹੜੇ ਸਵਾਲ ਕਰਨੇ ਨੇ?
ਹੂੰ
ਹਾਂ, ਨਹੀਂ ਪੁੱਛਿਆ।
ਆਪਾਂ ਗੱਲ ਨਹੀਂ ਨਾ ਕੀਤੀ, ਆਪਣੀ ਗੱਲ ਚੱਲ ਰਹੀ ਹੈ।
ਹੂੰ
ਹੁਣ ਤੁਸੀਂ ਆਪ ਇਸੇ ਤਰ੍ਹਾਂ ਬਹੁਤ ਸਾਰੇ ਪੱਤਰਕਾਰ ਆਏ ਹੈ, ਇੰਟਰਵਿਊ ਕਰਨ ਆਉਂਦੇ ਹੈ, ਮੈਂ ਕਦੇ ਕਿਸੇ ਨੂੰ ਨਾ ਨਹੀਂ ਕਰਦਾ, ਮੈਂ ਜੀ ਆਇਆਂ ਕਹਿੰਦਾ,
ਹੂੰ
ਜੀ।
ਹੂੰ
ਆ ਕੇ ਮੇਰੀ ਗੱਲ ਸੁਣੋ।
ਹੁਣ ਇੱਕ ਹੁੰਦਾ ਹੈ ਜੀ ਅਥਾਰਟੀ ਬਣ ਕੇ ਆਉਣਾ, ਹਰ ਜਗ੍ਹਾ ਹੀ ਇਦਾਂ ਕੀਤਾ ਇਹਨਾਂ ਨੇ। ਮੈਂ ਅਮਰੀਕਾ ਗਿਆ, ਮੈਂ ਕੈਨੇਡਾ ਗਿਆ, ਆਸਟ੍ਰੇਲੀਆ ਗਿਆ, ਜਾਂ ਤਾਂ ਤੂੰ ਸਾਡੇ ਨਾਲ ਵਿਚਾਰ ਕਰ, ਨਹੀਂ ਤਾਂ ਤੇਰੇ ਅਸੀਂ ਪ੍ਰੋਗਰਾਮ ਨਹੀਂ ਹੋਣ ਦੇਣੇ।
ਅੱਛਾ,
ਪ੍ਰੋਬਲਮ ਐਟੀਟਿਊਡ ਦੀ ਹੈ,
ਐਟੀਟਿਊਡ,
ਹੂੰ
ਪ੍ਰੋਬਲਮ ਸੁਭਾਅ ਦੀ ਹੈ।
ਐਟੀਟਿਊਡ।
ਆਹ ਸੁਭਾਅ ਜਿਹੜਾ ਇਦਾਂ ਦਾ। ਇੱਕ ਬੰਦਾ ਕਹਿੰਦਾ ਰਿਸ਼ਤਾ ਕਰਨਾ ਹੈ ਆਪਣੇ ਮੁੰਡੇ ਦਾ, ਧੀ ਦਾ, ਸਾਨੂੰ ਰਿਸ਼ਤਾ ਚਾਹੀਦਾ। ਆਪਾਂ ਕਹਿੰਦੇ ਆਓ ਜੀ, ਜੀ ਆਇਆਂ ਨੂੰ। ਜਦੋਂ ਅਗਲਾ ਕਵੇ ਵੀ ਜਾਂ ਤੇ ਕਰ ਦੇ, ਨਹੀਂ ਤੇ ਅਸੀਂ ਕਿਤੇ ਹੋਰ ਵੀ ਨਹੀਂ ਕਰਨ ਦੇਣਾ, ਉਹਦੇ ਨਾਲ ਕੋਈ ਬੈਠੇਗਾ?
ਜੀ।
ਹਾਂ,
ਹੂੰ
ਇਹੋ ਜਿਹੇ ਬੰਦੇ ਨਾਲ ਅਸੀਂ ਕਹਾਂਗੇ ਤੇਰੇ ਨਾਲ ਰਿਸ਼ਤਾ ਕਿੱਦਾਂ ਕਰ ਦਿਆਂਗੇ? ਆ ਤਾਂ ਧਮਕੀ ਹੈ, ਜਾਂ ਤੇ ਰਿਸ਼ਤਾ ਸਾਡੇ ਨਾਲ ਕਰ, ਨਹੀਂ ਤੇ ਤੈਨੂੰ ਕਿਤੇ ਵੀ ਨਹੀਂ ਕਰਨ ਦੇਣਾ।
ਜੀ ਜੀ
ਇਹ ਧਮਕੀ ਹੈ। ਇਹੋ ਜਿਹੇ ਬੰਦੇ ਨਾਲ ਕੋਈ ਨਹੀਂ ਬੈਠਦਾ।
ਜੀ
ਮੇਰੀ ਇਹਨਾਂ ਨਾਲ ਸ਼ੁਰੂ ਤੋਂ ਇਹ ਪ੍ਰੋਬਲਮ ਹੈ। ਇਹ ਮੈਨੂੰ ਜਿੱਥੇ ਵੀ ਮੈਂ ਜਾਂਦਾ, ਇਹ ਕਹਿੰਦੇ ਵਿਚਾਰ ਕਰ, ਜੇ ਵਿਚਾਰ ਕਰੇਗਾ ਤਾਂ ਦੀਵਾਨ ਲੱਗਣਗੇ, ਜੇ ਵਿਚਾਰ ਨਹੀਂ ਕਰਦਾ ਤਾਂ ਅਸੀਂ ਦੀਵਾਨ ਨਹੀਂ ਲੱਗਣ ਦੇਣੇ।
ਜੀ
ਇਹ ਧਮਕੀ ਹੈ।
ਉਹ
ਇਹ ਸੁਭਾਅ ਇਦਾਂ ਦਾ ਜਿਹੜਾ, ਇਸ ਐਟੀਟਿਊਡ ਦੀ ਪ੍ਰੋਬਲਮ ਹੈ। ਮੇਰੀ ਇਹਨਾਂ ਨਾਲ ਹੋਰ ਕੋਈ ਪ੍ਰੋਬਲਮ ਨਹੀਂ।
ਜੀ
ਮੈਂ ਸਦਾ ਹੁਣ ਉਹ ਪੰਜ ਮੈਂਬਰੀ ਕਮੇਟੀ Akal Takhat sahib ਨੇ ਬਣਾਈ ਹੈ।
ਜੀ।
ਜੀ
ਉਹ ਪੰਜ ਕਿਉਂ, ਉਹ ਪੰਦਰਾਂ ਬੰਦੇ ਕਮੇਟੀ ਬਣਾ ਲੈਣ, Punjab ਲੈ ਬਣਾ ਲੈਣ, ਚੁੱਪ ਕਰਕੇ ਉੱਥੋਂ ਆਉਂਦੇ, ਆ ਕੇ ਮੇਰੇ ਨਾਲ ਅਸੀਂ ਜੀ ਟਾਈਮ ਲੈਣਾ।
ਹੂੰ
ਮੈਂ ਕਹਿੰਦਾ ਆਓ ਜੀ ਮਿਲੋ।
ਜੀ ਹੂੰ
ਪੰਦਰਾਂ ਜਣੇ ਕੱਲ ਪ੍ਰੋਫੈਸਰ ਇੱਥੇ ਤਿੰਨ ਚਾਰ ਨੇ ਕੱਲ ਟਾਈਮ ਲਿਆ ਮੇਰੇ ਤੋਂ, ਮਿਲਦੇ ਆ। ਹੁਣ ਮੇਰੇ ਕੋਲ ਆ ਕੇ ਪੰਦਰਾਂ ਜਣੇ ਗੱਲ ਕਰਦੇ, ਕੈਮਰਾ ਲੈ ਆਉਂਦੇ ਨਾਲ, ਆਪਣੇ ਸਵਾਲ ਰੱਖ ਦਿੰਦੇ, ਮੈਂ ਜਵਾਬ ਦੇ ਦਿੰਦਾ।
ਜੀ
ਪ੍ਰੋਬਲਮ ਸਾਰੇ ਮੀਡੀਏ 'ਚ ਦੱਸ ਕੇ ਅਸੀਂ ਚੱਲੇ ਆ ਤੇ ਆ ਇੱਥੇ ਇੱਥੇ ਅਸੀਂ ਬੈਠੇ ਆ ਪਟਿਆਲੇ, ਇੰਨੀ ਤਰੀਕ ਤੱਕ ਤੂੰ ਇੱਥੇ ਆ ਕੇ ਸਾਡਾ ਜਵਾਬ ਦੇ।
ਹੂੰ ਜੀ।
ਪ੍ਰੋਬਲਮ ਇਸ ਐਟੀਟਿਊਡ ਦੀ ਹੈ, ਇਸ ਸੁਭਾਅ ਦੀ ਹੈ।
ਹਾਂ।
ਪਰ ਤੁਹਾਨੂੰ ਇਹ ਨਹੀਂ ਲੱਗਦਾ ਉਹ ਹਰ ਥਾਂ ਤੇ ਤੁਹਾਨੂੰ?
ਯਾ ਇਹ ਇਸ ਵੀਡੀਓ ਦਾ ਆਪਾਂ ਦੂਸਰਾ ਪਾਰਟ ਦੇਖਾਂਗੇ।
ਹੂੰ।
ਸਭ ਤੋਂ ਪਹਿਲਾਂ ਤੇ ਆਪਾਂ ਇਹ ਭਾਈ ਜਾਨ ਤੇ ਜਿਹੜੇ ਬੀਬੀ ਬੈਠੇ ਨੇ, ਚੱਜ, ਹਾਂ, ਚੱਜ ਦਾ ਵਿਚਾਰ ਜਿਨ੍ਹਾਂ ਦਾ ਪ੍ਰੋਗਰਾਮ, ਇਹ ਬੜੇ ਵਧੀਆ ਸਵਾਲ ਉਠਾਉਂਦੇ ਨੇ, ਇਹ ਬਹੁਤ ਵਧੀਆ ਗੱਲ ਕਰਦੇ ਨੇ, ਬਹੁਤ ਵਧੀਆ ਸਵਾਲ ਲੈ ਕੇ ਆਉਂਦੇ ਨੇ।
ਸਵਾਲ ਐਂਟੈਨਾ। ਹਾਂਜੀ, ਇਹਨਾਂ ਦੇ ਮੈਂ ਅਕਸਰ ਪ੍ਰੋਗਰਾਮ ਦੇਖੇ ਨੇ। ਹੂੰ ਹੂੰ।
ਤੇ ਮੈਨੂੰ ਤੁਸੀਂ ਇਹ ਦੱਸਣਾ, ਵੀਡੀਓ ਤੋਂ ਬਾਅਦ ਰਿਵਿਊ ਕਰਾਂਗੇ, ਕਿ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਕਿਸ ਤਰ੍ਹਾਂ ਹੁੰਦੀ ਹੈ ਤੇ ਕਿਉਂ ਕਰਾਉਂਦੇ ਨੇ, ਇਹ ਕੀ ਚੱਕਰ ਹੈ?
ਜ਼ਿਕਰੀਆ, ਇਹਦੇ 'ਚ ਨਾ ਇੰਡੀਆ 'ਚ ਇੱਕ ਕਾਨੂੰਨ ਪਾਸ ਹੋਇਆ ਹੋਇਆ। ਇੰਡੀਆ ਦੇ ਵਿੱਚ ਕਾਨੂੰਨ ਪਾਸ ਹੋਇਆ ਹੈ ਕਿ ਜਿਹੜਾ ਜਿਹੜੀ ਗੁਰੂ ਗ੍ਰੰਥ ਸਾਹਿਬ ਹੈ ਨਾ, ਉਹ ਬੁੱਕ ਨਹੀਂ ਹੈਗੀ, ਉਹ ਵਿਅਕਤੀ ਹੈ, ਮਤਲਬ ਕਿ ਇਨਸਾਨ ਹੈ ਉਹ, ਜਿੰਦਾ ਜਾਗਦਾ ਬੰਦਾ।
ਅੱਛਾ, ਹਾਂ, ਉਹ ਯਾਨੀ ਕਿ ਉਹਨਾਂ ਦੀ ਅਦਾਲਤ ਦੇ ਵਿੱਚ ਇੱਕ ਕਾਨੂੰਨ ਹੈ।
ਹਾਂਜੀ, ਉਹ ਗੁਰੂ ਹੈ, ਜਿੰਦਾ ਜਾਗਦਾ ਬੰਦਾ ਹੈ। ਉਹਨਾਂ ਦੀ ਅਦਾਲਤ 'ਚ ਇਹ ਅਦਾਲਤ ਨੇ ਫੈਸਲਾ ਦਿੱਤਾ ਹੋਇਆ ਜੱਜ ਨੇ।
ਠੀਕ ਹੋ ਗਿਆ,
ਇਸ ਲਈ ਉਹ ਵਿਅਕਤੀ ਹੈ ਤੇ ਵਿਅਕਤੀ ਦੇ ਨਾਮ ਜ਼ਮੀਨ ਹੋ ਸਕਦੀ ਹੈ।
ਜ਼ਮੀਨ ਹੋ ਸਕਦੀ, ਲੇਕਿਨ ਇਹ ਕਿਉਂ ਕਰਦੇ ਨੇ?
ਤੇ ਇਹ ਇਸ ਤਰ੍ਹਾਂ ਨਾ ਕਿ ਜਿਸ ਤਰ੍ਹਾਂ ਆਪਣਾ ਮਸਜਿਦਾਂ ਦੀ ਜਗ੍ਹਾ ਆਪਾਂ ਮਸਜਿਦਾਂ ਦੇ ਨਾਮ ਕਰ ਦਈਦੀ ਹੈ, ਉਹ ਇਸ ਲਈ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਬਾਈ ਰਣਜੀਤ ਸਿੰਘ ਢੱਡੀਆਂ ਵਾਲਿਆਂ ਨੇ ਜਵਾਬ ਦਿੱਤਾ ਕਿ ਉਹ ਜਗ੍ਹਾ ਜਿੰਨੀ ਦੇਰ ਤੇ ਚਲੋ ਮੈਂ ਵਾਂ, ਠੀਕ ਹੈ, ਲੇਕਿਨ ਮੇਰੇ ਪਰਿਵਾਰ ਚੋਂ ਜਾਂ ਪਿੱਛੋਂ ਲੋਕ ਆਣ ਕੇ ਇਹ ਨਾ ਨਾ ਕਹਿਣ ਕਿ ਵੀ ਇਹ ਸਾਡੀ ਪ੍ਰਾਪਰਟੀ ਹੈ।
ਹਾਂ
ਇਹ ਸਿਸਟਮ ਚੱਲਦਾ ਰਹੇ ਅੱਗੇ ਦੁਨੀਆ ਦਾ ਤੀਕ।
ਹਾਂ, ਲੇਕਿਨ ਲੇਕਿਨ ਉਹ ਠੀਕ ਹੈ, ਮੈਂ ਮੰਨਦਾ ਵਾਂ।
ਹੂੰ
ਤੇ ਉਹਦੀ ਜਿਹੜੀ ਪੈਦਾਵਾਰ ਹੈ ਜਾਂ ਉੱਥੇ ਕੋਈ ਵੀ ਚੀਜ਼ ਬਣੀ ਹੈ, ਕਈ ਐਸੇ ਵੀ ਹੁੰਦੇ ਨਾ ਹੁਣ ਕਿ ਗੁਰਦੁਆਰਿਆਂ ਤੋਂ ਬਾਹਰ ਬੜੀ ਜ਼ਮੀਨ ਪਈ ਹੁੰਦੀ, ਉੱਥੇ ਫਸਲ ਬੀਜੀ ਜਾ ਰਹੀ ਹੈ।
ਹੂੰ। ਉਹ ਹਾਂਜੀ, ਉਹਨਾਂ ਦਾ ਕਰੋੜਾਂ ਦਾ ਰੈਂਟ ਆਉਂਦਾ ਹੈ।
ਜਿਵੇਂ ਆਹ ਕਰਤਾਰਪੁਰ ਸਾਹਿਬ ਦੇ ਬਾਹਰ ਬੜੀ ਜ਼ਮੀਨ ਹੈ ਬਾਬਾ ਗੁਰੂ ਨਾਨਕ ਜੀ ਦੇ ਨਾਮ, ਉਹਦੀ ਜਿਹੜੀ ਫਸਲ ਹੈ ਉਹ ਗੁਰਦੁਆਰੇ 'ਚ ਲੱਗਦੀ ਹੈ।
ਹਾਂਜੀ, ਉਹ ਜਿਹੜੇ ਗੁਰੂ ਨਾਨਕ ਸਾਹਿਬ ਦੇ ਨਾਮ ਜਿਹੜੀ ਉਹ ਇੰਨੀ ਸਾਰੀ ਜ਼ਮੀਨ ਕੀਤੀ ਸੀ, ਉਹ ਉਹ ਜਿਹੜੀ ਉਹਨਾਂ ਨੇ ਰਾਏ ਬੁਲਾਰ ਨੇ, ਉਹ- ਉਹਦਾ ਹਜੇ ਵੀ ਉਹ ਉਹਦੀ ਜਿਹੜੀ ਇਨਕਮ ਆਉਂਦੀ ਹੈ ਉਹ ਗੁਰਦੁਆਰੇ ਤੇ ਜਾਂ ਉਹ ਜਾਂਦੀ।
ਰਾਏ ਬੁਲਾਰ। ਨਹੀਂ, ਮੈਂ ਇਹ ਕਹਿਣਾ ਕਿ ਕਿਆ ਉਹ ਪਰਸਨਲੀ ਜਾਂ ਜਿਹੜੇ ਲੋਕ ਇੱਥੇ ਖਿਦਮਤ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਉਹਨਾਂ ਨੂੰ ਇਹ ਉਹ ਯੂਜ਼ ਕਰ ਸਕਦੇ?
ਹਾਂਜੀ, ਉਹ ਜਿਸ ਤਰ੍ਹਾਂ ਖਰਚੇ ਹੋ ਰਹੇ ਨਾ, ਮਿਸਾਲ ਇੱਕ ਇੱਕ ਬੰਦਾ ਸਫਾਈ ਵਾਲਾ ਹੈ।
ਹੂੰ
ਹੁਣ ਕਈ ਲੋਕ ਤੇ ਚਲੋ ਸੇਵਾ ਕਰ ਰਹੇ ਨੇ, ਸਫਾਈ ਕਰ ਰਹੇ ਨੇ, ਕੁਛ ਲੋਕ ਹੁੰਦੇ ਨੇ ਕਿ ਉਹ ਇੱਕ ਬਕਾਇਦਾ ਰੱਖਣੇ ਪੈਂਦੇ ਨੇ ਸਫਾਈ ਵਾਲੇ, ਜਿਸ ਤਰ੍ਹਾਂ ਮਸਜਿਦਾਂ 'ਚ ਖਾਦਮ ਖਾਦਮ ਰੱਖਿਆ ਜਾਂਦਾ, ਉਹਦੀ ਤਨਖਾਹ ਹੈ, ਉਹ ਕਿੱਧਰੋਂ ਤੇ ਆਣੀ?
ਹਾਂ, ਜੇ ਮਸਜਿਦਾਂ 'ਚ ਖਾਦਮ ਰੱਖ ਹਾਂ।
ਬਿਜਲੀ ਦੇ ਬਿੱਲ ਨੇ, ਕਿੱਧਰੋਂ ਤੇ ਆਣੀ? ਜਿਹੜੇ ਹਸਪੀਟਲ 'ਚ ਡਾਕਟਰ ਨੇ ਇਹਨਾਂ ਦੇ, ਜਿਹੜੇ ਉਹਨਾਂ ਨੇ ਉੱਥੇ ਬਣਾਇਆ ਹੋਇਆ, ਉਹ- ਉਹਨਾਂ ਨੇ ਤੇ ਆਪਣੇ ਤੇ ਲੈਣੇ ਨਾ।
ਹੂੰ। ਮੈਨੂੰ ਇਹ ਦੱਸ ਫਿਰ ਕਿ ਇਹ ਇਹਨਾਂ ਦੀ ਆਪਣੀ ਇੰਨੀ ਜ਼ਮੀਨ ਸੀ, ਪਝੱਤਰ ਕਿੱਲੇ ਜਾਂ ਡੇਢ ਸੌ ਵਿੱਘਾ, ਜਿਹੜੀ ਇਹਨਾਂ ਨੇ ਲਾ ਤੀ ਇੰਝ?
ਹੂੰ ਹੂੰ ਹੋਏਗੀ ਨਾ ਇਹਨਾਂ ਦੀ ਆਪਣੀ, ਕਿਉਂਕਿ ਇਹ ਪਹਿਲੇ ਪ੍ਰਚਾਰਕ ਵੀ ਰ- ਰਹੇ ਨੇ ਤੇ ਪਹਿਲੇ ਅਸਲ ਅਸਲ ਗੱਲ ਦਸੀਏ ਨਾ, ਪਹਿਲੇ ਬਾਬੇ ਵੀ ਰਹੇ ਨੇ।
ਰਾਗੀ। ਅੱਛਾ, ਮਤਲਬ ਕਿ ਇਹਨਾਂ ਕੋਲ
ਤੇ ਉਹ ਤੁਹਾਨੂੰ ਪਤਾ ਕਿ ਬਾਬਿਆਂ ਕੋਲ ਮਾਲ ਤੇ ਬੜਾ ਆ ਜਾਂਦਾ, ਤੇ ਇਸ ਲਈ ਇਹਨਾਂ ਦੇ ਕੋਲ ਜਿਹੜਾ ਉਹ ਉਹਨਾਂ ਨੇ ਕਿਹਾ ਕਿ ਮੈਂ ਪਹਿਲੇ ਗਲਤ ਸੀ।
ਹੂੰ ਹਾਂ
ਇਹ ਬਾਈ Ranjit Singh dhadrian wale ਅਕਸਰ ਵੀਡੀਓ 'ਚ ਕਹਿ ਦਿੰਦੇ ਨੇ ਕਿ ਭਾਈ ਮੈਂ ਗਲਤ ਸੀ, ਮੈਂ ਬਾਬਾ ਸੀ, ਮੈਂ ਬਾਬਾ ਨਹੀਂ ਬਣਨਾ ਚਾਹੁੰਦਾ, ਮੈਂ ਭਾਈ ਬਣਨਾ ਚਾਹੁੰਦਾ ਵਾਂ, ਮੈਂ ਤੁਹਾਡੇ ਵਰਗਾ ਹੀ ਹਾਂ, ਤੁਸੀਂ ਮੈਨੂੰ ਵੱਡਾ ਭਰਾ ਸਮਝੋ, ਛੋਟਾ।
ਹਾਂ। ਫਿਰ ਉਹਨਾਂ ਨੇ ਇਸ ਇਸ ਵੀਡੀਓ ਦੇ ਸ਼ੁਰੂ 'ਚ ਵੀ ਕਿਹਾ ਕਿ ਤੁਸੀਂ ਮੈਨੂੰ ਰਣਜੀਤ ਸਿੰਘ ਕਿਹਾ, ਮੈਨੂੰ ਬੜਾ ਅੱਛਾ ਲੱਗਾ, ਯਾਨੀ ਕਿ ਤੁਸੀਂ ਮੈਨੂੰ ਕੋਈ ਬਾਬਾ ਨਹੀਂ ਕਿਹਾ, ਕੋਈ ਸੰਤ ਨਹੀਂ ਕਿਹਾ, ਕੋਈ ਪ੍ਰਚਾਰਕ ਨਹੀਂ ਕਿਹਾ, ਤੁਸੀਂ ਮੈਨੂੰ ਆਮ ਕਾਮਨ ਮੈਨ ਕਿਹਾ।
ਹਾਂਜੀ। ਹੂੰ। ਉਹ ਜਿ- ਜਿਸ ਤਰ੍ਹਾਂ ਕਿ ਉਹਨਾਂ ਦਾ ਇੱਕ ਸਵਾਲ ਸੀ ਕਿ ਤੁਸੀਂ ਨਾ ਲੋਕਾਂ ਦੀ ਸੋਚ ਬਦਲਦੇ ਪਏ ਜੇ, ਇਹਦੇ ਨਾਲ ਵਿਵਾਦ ਖੜਾ ਹੋ ਜਾਂਦਾ।
ਹਾਂ, ਕਿਆ ਤੁਹਾਡੀਆਂ ਗੱਲਾਂ ਧਰਮ ਅਹ, ਦੇ ਮਤਲਬ ਕਿ ਧਰਮ ਨੂੰ ਬਹਿਕਾਵਾ, ਇੰਝ ਕਰਕੇ ਇਹਨਾਂ ਨੂੰ ਕੋਈ ਸਵਾਲ ਪੁੱਛਿਆ ਸੀ ਕੀ ਸੀ?
ਤੇ ਹੂੰ ਹਾਂਜੀ, ਬਹਿਕਾਵੇ 'ਚ ਆ ਜਾਂਦੇ ਨੇ ਲੋਕਾਂ ਦੇ ਇਮੋਸ਼ਨ ਨੂੰ ਤੁਸੀਂ ਉਭਾਰਦੇ ਜੇ ਤੇ ਉਹਦੇ ਨਾਲ ਨੁਕਸਾਨ ਹੋ ਸਕਦਾ, ਲੋਕ ਆਪਸ 'ਚ ਲੜ ਸਕਦੇ ਨੇ। ਤੇ ਜ਼ਕਰੀਆ, ਇਹ ਵਾਕਈ ਹੀ ਇਹਨਾਂ ਦੀ ਇਹ ਗੱਲ ਠੀਕ ਹੈ। ਇਹਨਾਂ ਨੇ ਕਿਹਾ ਜੀ ਬੜੇ ਲੋਕ ਨੇ ਜਿਹੜੇ ਸਾਨੂੰ ਮੈਨੂੰ ਦੱਸਦੇ ਨੇ ਕਿ ਸਾਨੂੰ ਤਾਂ ਸਮਝ ਹੀ ਹੁਣ ਆਈ ਮਜ਼ਹਬ ਦੀ।
ਹਾਂ।
ਜ਼ਕਰੀਆ, ਮੇਰੇ ਨਾਲ ਕਈ ਬੰਦੇ ਗੱਲ ਕਰਦੇ ਨੇ, ਦੋਸਤ ਮੇਰੇ ਨਾਲ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਉਹ ਵੀ ਉਹ ਸਾਡੇ ਨਾਲ ਅਕਸਰ ਗੱਲ ਕਰਦੇ ਹੁੰਦੇ ਨੇ, ਤੇ ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਯਾਰ ਇਹ ਨਾ ਮੇਰੀ ਜ਼ਿੰਦਗੀ ਬਦਲ ਗਈ ਜਦੋਂ ਦਾ ਮੈਂ ਇਹਨਾਂ ਨੂੰ ਸੋਚਣ ਲੱਗ ਪਿਆ, ਤੇ ਮੇਰੀ ਸੋਚ ਦਾ ਅੰਦਾਜ਼ ਬਦਲ ਗਿਆ।
ਹੂੰ
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਜੀ ਰੱਬ ਦੇ ਬਾਰੇ ਬੰਦੇ ਦਾ ਕਨਸੈਪਟ ਕੀ ਹੈ, ਉਹ ਚੇਂਜ ਹੋ ਗਿਆ, ਮਜ਼ਹਬ ਕੀ ਹੈ, ਜਿਵੇਂ ਹੁਣ ਅਗਰ ਤੁਸੀਂ ਸਿੱਧਾ ਮਕਸਦ ਕੀ ਹੈ, ਜਿਹੜੇ ਅੱਜ ਦੇ ਜਦੀਦ ਦੌਰ ਦੇ ਹਿਸਾਬ ਨਾਲ ਸਵਾਲੋ ਜਵਾਬ ਨੇ, ਉਹ ਉਹਨਾਂ ਦਾ ਲੋਕ ਜਵਾਬ ਹੀ ਨਹੀਂ ਸੀ ਦਿੰਦੇ।
ਹਾਂ, ਜ਼ਿੰਦਗੀ ਦਾ ਮਕਸਦ ਕੀ ਹੈ? ਇਹਨਾਂ ਨੇ ਆਖਿਆ ਨਾ, ਇਹਨਾਂ ਨੇ ਆਖਿਆ ਕਿ ਮੇਰਾ Gurbani ਸਮਝਣ ਦਾ ਤਰੀਕਾ ਅਲੱਗ ਲੋਕਾਂ ਦਾ ਅਲੱਗ।
ਹੂੰ। ਹਾਂਜੀ।
ਪਹਿਲੇ ਜਿਹੜੇ ਲੋਕ ਆਏ ਜਾਂ ਜਿਹੜੇ ਵੀ ਸੰਤ ਆਏ ਨੇ, ਉਹਨਾਂ ਦਾ ਆਪਣਾ ਤਰੀਕਾ ਸੀ, ਮੈਂ ਆਪਣੇ ਤਰੀਕੇ ਨਾਲ ਸਮਝਣਾ।
ਹੂੰ ਹੂੰ। ਹਾਂਜੀ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜੀ ਲੋਕ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਜਾਂ Gurbani ਆਹ ਕਹਿੰਦੀ ਏ, ਹੈਂ, ਤੇ ਮੈਂ ਕੀ ਕਹਿੰਦਾ ਕਿ ਮੇਰੇ ਹਿਸਾਬ ਨਾਲ ਇਹ ਇਹ ਵੇ, ਮਤਲਬ ਕਿ ਵੀ ਮੈਂ ਆਪਣਾ ਅਰਥ ਕਰਨਾ ਵਾ, ਮੈਨੂੰ ਲੱਗਦਾ ਕਿ ਇੰਝ ਕਿਹਾ Gurbani ਨੇ।
ਹਮ,
ਮੈਂ ਇਹ ਨਹੀਂ ਕਹਿੰਦਾ ਕਿ Gurbani ਦੇ ਹੂ ਬਹੂ ਅਲਫਾਜ਼ ਚੇਂਜ ਹੋ ਸਕਦੇ ਨੇ, ਲੇਕਿਨ ਮੇਰਾ ਸਮਝਣ ਦਾ ਆਪਣਾ ਤਰੀਕਾ, ਮੈਂ ਜੋ ਸਮਝਿਆ ਨਾ ਉਹ ਮੈਂ ਲੋਕਾਂ ਨੂੰ ਦੱਸਣਾ।
ਹਾਂ, ਆਪਾਂ ਆਪਣਾ ਅੰਦਾਜ਼ ਹੈ। ਹਾਂ ਯਾ ਮੈਂ ਇਹ ਸਮਝਦਾ ਸੀ ਕਿ ਸਿਰਫ ਆਪਾਂ ਇਹਨਾਂ ਨੂੰ ਸੁਣਦੇ ਸੀ ਮੋਟੀਵੇਸ਼ਨਲ ਸਪੀਕਰ ਦੇ ਲਿਹਾਜ਼ ਨਾਲ, ਯਾਨੀ ਕਿ ਇਹ ਜ਼ਿੰਦਗੀ ਦੇ ਬਾਰੇ ਬੜੀ ਅੱਛੀਆਂ ਗੱਲਾਂ ਕਰਦੇ ਨੇ, ਲੇਕਿਨ ਇਹ ਤਾਂ ਬੜੇ ਡੂੰਘੇ ਬੰਦੇ ਨੇ ਯਾਰ।
ਹੂੰ। ਹਾਂਜੀ, ਇਹਨਾਂ ਦਾ ਬਹੁਤ ਜ਼ਿਆਦਾ, ਤੇ ਇਹਨਾਂ ਦਾ ਇੱਕ ਸਮਝੋ ਕਿ ਹੁਣ ਸਹਿਰ ਜਿਹਾ ਬਣ ਗਿਆ ਸੀ ਕੁਛ ਅਰਸਾ ਪਹਿਲੇ, ਤੇ ਜੋ ਕਿ ਉਹਨੂੰ ਤੋੜਨ ਦੀ ਕੋਸ਼ਿਸ਼ ਲੋਕਾਂ ਨੇ ਕੀਤੀ, ਜਿਹੜੇ ਅਕਾਲ ਤਖਤ ਦੇ ਪੰਥ ਦੀ ਕੱਢਣ ਦੀ ਕੋਸ਼ਿਸ਼ ਕੀਤੀ, ਤੇ ਕਿ ਵੀ ਇਹ ਜਾਂ ਤੇ ਸਾਡੇ ਨਾਲ ਹਿਸਾਬ ਨਾਲ, ਉਹ ਜਿਵੇਂ ਹੁਣ ਹੀ ਗੱਲ ਕਰ ਰਹੇ ਸੀ ਕਿ ਜਾਂ ਤੇ ਸਾਡੇ ਹਿਸਾਬ ਨਾਲ ਤੁਸੀਂ ਗੱਲ ਕਰੋ ਜਾਂ ਫਿਰ ਅਸੀਂ ਗੱਲ ਹੀ ਨਹੀਂ ਕਰਨੀ, ਹਾਂ, ਜਾਂ ਗੱਲ ਹੀ ਨਹੀਂ ਕਰਨ ਦੇਣੀ।
ਹਾਂ। ਪੰਥ ਚੋਂ ਕੱਢਣ ਦੀ ਵੀ ਕੋਸ਼ਿਸ਼ ਕੀਤੀ। ਯਾਨੀ ਕਿ ਐਟੀਟਿਊਡ। ਹਾਂ, ਐਟੀਟਿਊਡ।
ਵੀ ਜੇ ਜੋ ਅਸੀਂ ਕਹਿੰਦੇ ਹਾਂ ਨਾ, ਜਾਂ ਸਾਡੇ ਤਰੀਕੇਕਾਰ ਨਾਲ ਤੁਸੀਂ ਗੱਲ ਕਰੋ, ਪ੍ਰੋਗਰਾਮ ਕਰੋ, ਜੋ ਅਸੀਂ ਲਿਖ ਕੇ ਦੇ ਤਾ ਉਹੋ ਜਿਹਾ ਕਰੋ, ਜਾਂ ਫਿਰ ਤੁਸੀਂ ਪ੍ਰੋਗਰਾਮ ਹੀ ਨਹੀਂ ਅਸੀਂ ਕਰਨ ਦੇਣਾ।
ਹਾਂ,
ਵੀ ਧਮਕੀ ਹਾਂ।
ਦਲੇਰ ਬੰਦਾ ਫਿਰ ਆਪਣੇ ਹੁੰਦੇ ਫੈਸਲੇ ਹੁੰਦੇ ਨੇ। ਜਾਂ ਜਾਂ ਇਹ ਦੋਸਤੋ, ਤੁਸੀਂ ਇਹ ਭਾਈ ਜਿਹੜਾ ਚੈਨਲ ਹੈ ਇਹ ਚੱਜ ਦਾ ਵਿਚਾਰ, ਇਹਨਾਂ ਦੇ ਚੈਨਲ ਨੂੰ ਜ਼ਰੂਰ subscribe ਕਰਿਆ ਜੀ, ਬਹੁਤ ਸ਼ਾਨਦਾਰ ਚੈਨਲ ਹੈ।
ਚੱਜ ਦਾ ਵਿਚਾਰ।
ਅਸੀਂ ਇਹਨਾਂ ਨੂੰ ਗਾਹੇ ਬੇਗਾਹੇ ਸੁਣਦੇ ਰਹਿੰਦੇ ਹਾਂ।
ਹਾਂਜੀ, ਹਾਂ, ਇਹ ਪਿਛਲੇ ਦਿਨੋਂ ਹਾਂਜੀ ਹਾਂਜੀ ਕੀਤੀ ਸੀ।
ਆਪਾਂ ਸਿੱਧੂ ਮੂਸੇ ਵਾਲੇ ਦਾ ਵੀ ਇੰਟਰਵਿਊ ਸੁਣਿਆ ਸੀ, ਉਹਦੇ 'ਚ ਵੀ ਬੜੀ ਅੱਛੀ ਗੱਲ ਕੀਤੀ ਸੀ।
ਫਿਰ ਪਿੱਛੇ ਜੇ ਇਹ ਪਾਕਿਸਤਾਨ ਵੀ ਆਏ ਸੀ, ਇਹਨਾਂ ਨੇ ਉਹ ਸਾਰੀਆਂ ਜਗ੍ਹਾ ਦਿਖਾਈਆਂ ਸੀ ਮਹਾਰਾਜਾ ਰਣਜੀਤ ਸਿੰਘ ਦੇ।
ਪਾਕਿਸਤਾਨ ਆਏ ਸੀ, ਜਿਹੜੀਆਂ ਕਈਆਂ ਲੋਕਾਂ ਨੂੰ ਨਹੀਂ ਪਤਾ।
ਹਾਂਜੀ, ਤੇ ਇਹ ਕਾਫੀ ਦਿਨ ਰਹਿ ਕੇ ਗਏ ਨੇ ਇੱਥੇ ਪਾਕਿਸਤਾਨ ਦੇ ਵਿੱਚ, ਤੇ ਇਹਨਾਂ ਦਾ ਬਹੁਤ ਅੱਛਾ ਤਰੀਕਾ ਹੈ।
ਹੂੰ
ਇਹ ਸਖਤ ਲਫ ਵੀ ਉਹ ਯੂਜ਼ ਕਰਦੇ ਨੇ ਸਵਾਲੋ ਜਵਾਬ ਅਗਲੇ ਨੂੰ।
ਹਾਂ, ਇਨ ਇਹਨਾਂ ਦੀ ਸਭ ਤੋਂ ਅੱਛੀ ਚੀਜ਼ ਮੈਨੂੰ ਭਲਾ ਕੀ ਲੱਗਦੀ? ਸਿੰਪਲਿਸਿਟੀ, ਯਾਨੀ ਕਿ ਕਿੰਨੀ ਸਾਦਗੀ 'ਚ ਇੱਕ ਕਮਰੇ 'ਚ ਬੈਠੇ ਨੇ, ਆਮ ਜਿਹੇ ਸੋਫੇ 'ਤੇ ਬਹਿ ਕੇ ਤੇ ਸਵਾਲ ਪੁੱਛ ਰਹੇ, ਅਗਲਾ ਬੰਦਾ ਵੀ ਤਕਲੀਫ 'ਚ ਨਾ ਹੋਵੇ।
ਹਾਂਜੀ।
ਤੇ ਯਾਨੀ ਕਿ ਇਹ ਨਹੀਂ ਹੋਇਆ ਕਿ ਸਟੂਡੀਓ ਜਾਂ ਬਹੁਤ ਹਾਈ ਫਾਈ।
ਨਾਲੇ ਇਹ ਖੁਦ ਜਿਹੜੇ ਨਾ ਇਸ ਤਰ੍ਹਾਂ ਰਹਿੰਦੇ ਨਾ ਸਿੰਪਲ ਜੇ, ਤੇ ਫਿਰ ਉਹ ਜਿਹੜੇ ਆਮ ਲੋਕਾਂ ਦੀ ਗੱਲ ਹੈ ਨਾ, ਉਹ ਹੀ ਇੱਕ ਮਤਲਬ ਕਿ ਜਿਹੜੇ ਸਵਾਲ ਹੁੰਦੇ ਨਾ ਆਮ ਲੋਕਾਂ ਦੇ, ਫਿਰ ਉਹ ਬੰਦਾ ਅੱਜ ਕੱਲ੍ਹ ਬੰਦਾ ਆਮ ਲੋਕਾਂ 'ਚ ਰਵੇ ਤੇ ਆਮ ਜਨਤਾ ਦੀ ਜਾਂ ਲੋਕਾਂ ਦੀ ਆਵਾਜ਼ ਦੀ ਸਮਝ ਆਉਂਦੀ ਨਾ, ਫਿਰ ਉਸ ਹਿਸਾਬ ਨਾਲ ਇਹ ਸਵਾਲ ਕਰਦੇ।
ਹਾਂ, ਆਮ ਆਮ ਸਵਾਲ ਸਮਝ ਆ। ਇਹਨਾਂ ਦੇ ਨਾਲ ਜਿਹੜੇ ਉਹ ਸਿਸਟਰ ਬੈਠੀਆਂ ਨੇ ਜਾਂ ਬੀਬੀ ਬੈਠੇ ਨੇ, ਉਹ ਵੀ ਬੜੇ ਸਿੰਪਲ, ਯਾਨੀ ਕਿ ਉਹਨਾਂ ਨੇ ਉਹ ਚਾਦਰ ਓੜ੍ਹੀ ਹੋਈ ਹੈ ਤੇ ਸਿੰਪਲ ਜਿਹੇ ਡਰੈਸ 'ਚ ਤੇ ਸਿੰਪਲ ਜਿਹੇ ਸਵਾਲ, ਬੜੇ ਨਾ ਦਿਲ ਨੂੰ ਲੱਗਣ ਵਾਲੀ ਇਹਨਾਂ ਦੇ ਵੀਡੀਓਜ਼।
ਹੂੰ ਹਾਂ ਹਾਂਜੀ,
ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ।
ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਆਪਣਾ ਖਿਆਲ ਰੱਖਿਆ ਜੇ, ਅੱਲਾਹ ਨਿਗਹਿਬਾਨ।
ਅੱਲਾਹ।